ਤੁਸੀਂ ਮੈਨੂੰ ਦੱਸੋ, ਕਿਸੇ ਗੁਰਦੁਆਰੇ ਦੇ ਵਿੱਚ ਐਸਾ ਕੈਂਪ ਲੱਗਿਆ, ਕਿਸੇ ਮੰਦਿਰ 'ਚ ਐਸਾ ਕੈਂਪ ਲੱਗਿਆ ਹੋਏ, ਅਸੀਂ ਦੂਜੇ ਧਰਮ ਦੇ ਲੋਕਾਂ ਨੂੰ ਕਿਹਾ ਹੋਏ ਵੀ ਤੁਸੀਂ ਸਾਡਾ ਧਰਮ ਜੁਆਇਨ ਕਰ ਲਓ? ਜਿਹਦਾ ਮਾਂ ਪਿਓ ਕ੍ਰਿਸਚੀਅਨ ਬਣ ਗਿਆ, ਬੱਚਿਆਂ ਦੇ ਫਿਰ ਰਿਸ਼ਤੇ ਕ੍ਰਿਸਚਨਾਂ 'ਚ ਕਰੇ। ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਨਮਾਜ਼ ਅਦਾ ਕਰ ਲੈਣਗੇ, ਦੇਗ ਨਹੀਂ ਲੈਣਗੇ, ਫਿਰ ਕਾਹਦਾ ਭਾਈਚਾਰਾ? ਜਿਹੜਾ ਸਾਡੇ ਹਿੰਦੂ ਸਿੱਖ ਭਾਈਚਾਰੇ ਵਾਲੇ ਲੋਕ ਉਹਨਾਂ ਵਾਸਤੇ ਸੇਵੀਆਂ ਬਣਾ ਕੇ ਉਹਨਾਂ ਨਾਲ ਭਾਈਚਾਰਾ ਨਿਭਾਉਣ ਜਾਂਦੇ ਆ, ਉਹਨਾਂ ਨੂੰ ਵੀ ਬਾਜ ਆਉਣਾ ਚਾਹੀਦਾ। ਇਹਨਾਂ ਨੇ ਤਾਂ ਸਾਡੀਆਂ ਜਾਤਾਂ ਦੇ ਹਿਸਾਬ ਨਾਲ ਧੀਆਂ ਭੈਣਾਂ ਦੇ ਮੁੱਲ ਰੱਖੇ ਹੋਏ ਆ। ਉਹਨਾਂ ਦੀ ਧਾਰਮਿਕ ਕਿਤਾਬ ਸਾਨੂੰ ਕਾਫਰ ਕਹਿੰਦੀ ਹੈ। ਸਾਡਾ ਕੋਈ ਧਾਰਮਿਕ ਗ੍ਰੰਥ ਕਿਸੇ ਦੂਜੇ ਧਰਮ ਨੂੰ ਮਾੜਾ ਕਹਿੰਦਾ ਦੱਸੋ। ਇਹਨਾਂ ਮੁਸਲਮਾਨ ਜਵਾਕਾਂ ਨੇ ਗੱਲ ਕਹੀ ਹੋਏ ਵੀ ਅਸੀਂ ਲਵ ਜਿਹਾਦ ਤੇ ਗਰੂਮਿੰਗ ਗੈਂਗ ਦੇ ਖਿਲਾਫ ਆ, ਇੱਕ ਮੌਲਵੀ ਦੀ ਸਟੇਟਮੈਂਟ ਦਿਖਾ ਦਿਓ। ਜਿਹੜੇ ਸਾਡੇ ਧਰਮਾਂ ਦੇ ਵਿੱਚ ਜ਼ੁਲਮ ਹੈ, ਉਹਨਾਂ ਦੇ ਧਰਮਾਂ ਦੇ ਵਿੱਚ ਇਨਾਮ ਹੈ। ਮੋਟੀ ਜਿਹੀ ਗੱਲ, ਜਿਹੜੇ ਧਰਮ ਦੇ ਭਗੌੜੇ ਨੇ ਉਹ ਉਸੇ ਪ੍ਰਕਾਰ ਉਸ ਧਰਮ ਨੂੰ ਦੁਰਵਰਤੋਂ ਕਰਕੇ ਧਰਮ ਦੀ ਜਿਹੜੀ ਬਦਨਾਮੀ ਕਰਾਉਣ ਤੇ ਲੱਗੇ। ਜਦੋਂ ਉਹਨਾਂ ਨੂੰ ਹਲਾਲਾ ਦੀ ਗੱਲ ਕੀਤੀ ਜਾਂਦੀ ਹੈ, ਭੱਜ ਲੈਂਦੇ ਆ। ਜਦੋਂ ਕਾਫਰ ਦੀ ਗੱਲ ਕੀਤੀ ਜਾਂਦੀ ਹੈ, ਭੱਜ ਲੈਂਦੇ ਆ। ਤੇ ਉੱਥੇ ਆ ਕੇ ਫਿਰ ਉਹ ਆਪਣੇ ਧਰਮ ਦੀ ਵੀ ਸੱਚਾਈ ਦੱਸਣ, ਜਦੋਂ ਸਾਡੇ ਧਰਮਾਂ ਤੇ ਵਿਗਿਆਨਿਕ ਬਣਦੇ ਨੇ। ਜਿਹੜੇ ਸਾਡੇ ਲੋਕਾਂ ਨੂੰ ਕਨਵਰਟਡ ਕਰ ਰਹੇ ਆ, ਜਿਹੜੇ ਸਾਡੇ ਲੋਕਾਂ ਨੂੰ ਜੁਆਇਨ ਕਰਾ ਰਹੇ ਆ, ਕੀ ਗੱਲ ਬਈ? ਅਸੀਂ ਕਦੀ ਕਿਸੇ ਨੂੰ ਜੁਆਇਨ ਕਰਾਉਣ ਗਿਆ ਹਿੰਦੂ ਸਿੱਖ ਕੋਈ? ਜਦੋਂ ਕਿਸੇ ਸਾਡੇ ਸਿੱਖ ਨੂੰ ਲੈ ਜਾਂਦੇ ਨੇ, ਕਿਸੇ ਹਿੰਦੂ ਨੂੰ ਲੈ ਜਾਂਦੇ ਨੇ, ਕੁਮਾਰ ਨੂੰ ਲੈ ਜਾਂਦੇ ਨੇ, ਸਿੰਘ ਨੂੰ ਲੈ ਜਾਂਦੇ ਨੇ, ਉਹ ਜਿਉਂਦਾ ਤਾਂ ਮਰਨ ਤੱਕ ਉਹੀ ਪਿਓ ਦਾ ਨਾਂ ਵਰਤਦਾ, ਉਹੀ ਆਪਣਾ ਨਾਂ ਵਰਤਦਾ। ਫਿਰ ਉਹ ਨਾਂ ਪਹਿਲੇ ਦਿਨ ਛੱਡ ਕੇ ਜਾਏ। ਜੋ ਉਹਨਾਂ ਦੇ ਧਰਮ ਦੇ ਮੁਤਾਬਕ ਟੌਮ ਸ਼ੌਮ ਜੋ ਵੀ ਨਾਂ ਰੱਖਣਾ ਚਾਹੁੰਦੇ ਆ, ਉਹ ਰੱਖਣ। ਸਾਡੇ ਬੰਦੇ ਦਾ ਨਾ ਸਿੰਘ ਯੂਜ਼ ਕਰਨ, ਨਾ ਕੁਮਾਰ ਯੂਜ਼ ਕਰਨ, ਨਾ ਕੌਰ ਯੂਜ਼ ਕਰਨ ਤੇ ਨਾ ਦੇਵੀ ਯੂਜ਼ ਕਰੀਏ। ਮੈਂ ਵੀ ਚੱਲਾਂ ਮੱਥਾ ਟੇਕਣ, ਜੇ ਮਸੀਤ ਅਖੰਡ ਪਾਠ ਰਖਾਉਣ ਦੀ ਆਗਿਆ ਦਿੰਦੇ ਆ, ਮੈਂ ਵੀ ਚੱਲਦਾ। ਅਸੀਂ ਨਮਾਜ਼ ਅਦਾ ਕਰਨ ਦੀ ਦੇ ਦਿੰਦੇ ਆ। ਲੱਖਾਂ ਦੀ ਤਾਦਾਦ ਦੇ ਵਿੱਚ ਸਾਡੀਆਂ ਹਿੰਦੂ ਸਿੱਖਾਂ ਦੀਆਂ ਕੁੜੀਆਂ ਨਾਲ ਮੁਸਲਮਾਨ ਵਿਆਹ ਕਰਾ ਰਹੇ ਤੇ ਨਾਂ ਬਦਲ ਕੇ ਕਰਾ ਰਹੇ। ਕਨਸੈਪਟ ਇੱਕੋ ਹੀ ਹੈ ਵੀ ਸਿਰਫ ਤੇ ਸਿਰਫ ਹਿੰਦੂ ਸਿੱਖ ਬੱਚੀਆਂ ਨੂੰ ਆਪਣੇ ਨਾਂ ਬਦਲ ਕੇ ਉਹਨਾਂ ਨਾਲ ਵਿਆਹ ਕਰਾਓ ਤੇ ਬਾਅਦ ਚ ਉਹਨਾਂ ਨੂੰ ਕਲਮਾ ਪੜ੍ਹਾ ਕੇ ਇਸਲਾਮ ਜੁਆਇਨ ਕਰਾਓ ਤੇ ਨਿਕਾਹ ਕਰਾ ਕੇ ਉਹਨਾਂ ਦਾ ਸਰੀਰਕ ਸ਼ੋਸ਼ਣ ਕਰੋ, ਕਿਉਂਕਿ ਫਿਰ ਅਸੀਂ ਕੱਲੀ ਕੱਲੀ ਚੀਜ਼ ਰੱਖਾਂਗੇ, ਕਿਹੜੇ ਕਿਹੜੇ ਸਮੇਂ ਇਸਲਾਮ ਦੇ ਵਿੱਚੋਂ ਕਿਹਨੂੰ ਕਿਹਨੂੰ ਖਾਰਜ ਕੀਤਾ ਗਿਆ।
Khas Mulakat. ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਟਾਈਮ ਟੀਵੀ ਤੇ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਹੀ ਨਹੀਂ, ਸਾਡੇ ਦੇਸ਼ 'ਚ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ, ਹੋਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਮਸਲੇ ਇਦਾਂ ਦੇ ਹੁੰਦੇ ਆ, ਜਿਨ੍ਹਾਂ ਮਸਲਿਆਂ ਨੂੰ ਲੈ ਕੇ ਭਾਰਤ ਦੇ ਵਿੱਚ ਵੀ, ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਵੀ ਕਾਫੀ ਉਹਨਾਂ ਮਸਲਿਆਂ ਨੂੰ ਲੈ ਕੇ ਹੋ ਹੱਲਾ ਮਚਦਾ। ਵੱਖ-ਵੱਖ ਧਰਮਾਂ ਦੇ ਲੋਕ ਉਹਨਾਂ ਦੇ ਖਿਲਾਫ ਜਿਹੜੇ ਪ੍ਰਚਾਰ ਕਰਦੇ ਆ, ਉਹਨਾਂ ਧਰਮਾਂ ਦੇ ਖਿਲਾਫ ਸੜਕਾਂ ਤੇ ਆਉਂਦੇ ਆ। ਕਾਰਨ ਕੀ ਆ? ਸੋ ਇਹਨਾਂ ਵਿੱਚੋਂ ਹੀ ਕੁਝ ਮਸਲੇ ਇਹੋ ਜਿਹੇ ਨੇ, ਜਿਵੇਂ ਆਪਾਂ ਲਵ ਜਿਹਾਦ ਲਾ ਲੈਂਦੇ ਆ, ਤਾਂ ਇਸੇ ਤਰ੍ਹਾਂ ਕੁਝ ਹੋਰ ਮਸਲੇ ਵੀ ਹੈ, ਤਾਂ ਉਹਨਾਂ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸ਼੍ਰੀ ਬ੍ਰਹਮਾਨੰਦ ਗਿਰੀ ਜੀ, ਮੁਖੀ ਹਿੰਦੂ ਤਖਤ ਭਾਰਤ। ਸੋ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਅਕਸਰ ਅਜਿਹੇ ਮਸਲੇ ਉੱਠਦੇ ਕਿਉਂ ਆ।
ਔਰ ਜੇ ਇਹਨਾਂ ਦੀ ਗੱਲ ਕਰੀਏ ਨਿੱਜੀ ਤੌਰ ਤੇ ਤਾਂ ਮੁਸਲਿਮ ਭਾਈਚਾਰਾ ਇਹਨਾਂ ਤੋਂ ਵੀ ਬਹੁਤ ਖਫਾ, ਉਹ ਵੀ ਕਿਉਂ? ਬਹੁਤ ਸਾਰੇ ਹਿੰਦੂ ਧਰਮ ਨਾਲ ਸੰਬੰਧਿਤ ਜਿਹੜੇ ਮੁਖੀ ਹੈ, ਉਹ ਵੀ ਅਕਸਰ ਇਹਨਾਂ ਤੋਂ ਨਾਰਾਜ਼ ਰਹਿੰਦੇ ਨੇ, ਕਿਉਂ? ਬ੍ਰਹਮਾਨੰਦ ਗਿਰੀ ਜੀ, ਤੁਹਾਡਾ ਸਵਾਗਤ ਹੈ ਜੀ।
ਜੈ ਮਾਈ, ਜੈ ਮਹਾਕਾਲ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਾਂਗਾ ਕਿ ਹਿੰਦੂ ਭਾਈਚਾਰੇ ਦੇ ਕਾਫੀ ਲੋਕ ਮੁਖੀ ਜਿਹੜੇ ਹੈਗੇ ਨੇ, ਉਹ ਵੀ ਤੁਹਾਡੇ ਤੋਂ ਨਾਰਾਜ਼ ਰਹਿੰਦੇ ਨੇ, ਉਹ ਕਿਉਂ? ਉਹ ਕਹਿੰਦੇ ਤੁਸੀਂ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਜਿਹੜਾ ਧਰਮ ਤੁਹਾਡਾ ਹੈਗਾ, ਪਰ ਤੁਸੀਂ ਫਿਰ ਉਹਨਾਂ ਦੇ ਖਿਲਾਫ ਖਾਸ ਕਰਕੇ ਸਿੱਖਾਂ ਦੇ ਹੱਕ ਜ਼ਿਆਦਾ ਬੋਲਦੇ ਹੋ।
ਬਹੁਤ ਵਧੀਆ ਹੈ ਨਾ ਜਿਹੜਾ ਕੁਐਸਚਨ ਉਹਨਾਂ ਦੀ ਜ਼ਬਾਨੀ ਅਕਸਰ ਮੈਨੂੰ ਹੁੰਦਾ। ਅੱਜ ਖੁਸ਼ੀ ਦੀ ਗੱਲ ਹੈ ਵੀ ਇੱਕ ਸਾਡੇ ਸਿੱਖ ਭਰਾ ਦਾ ਜਿਹਦਾ ਸਰੂਪ ਹੈ ਐਂਕਰ ਦਾ, ਉਹਦੇ ਜ਼ਬਾਨੀ, ਉਹਨਾਂ ਦੀ ਜ਼ਬਾਨ ਮੇਰੇ ਤੱਕ ਪਹੁੰਚਦੀ ਹੈ। ਗੱਲ ਇਹ ਹੈ, ਜਿਹੜਾ ਸਨਾਤਨ ਧਰਮ ਹੈ ਉਹ ਯੁੱਗਾਂ ਯੁੱਗਾਂ ਤੋਂ ਚੱਲਿਆ ਆ ਰਿਹਾ। ਯੁੱਗਾਂ ਯੁੱਗਾਂ ਤੋਂ ਜਦੋਂ ਵੀ ਧਰਮ 'ਚ ਗਿਰਾਵਟ ਆਈ ਹੈ, ਉਦੋਂ ਹੀ ਧਰਮ ਦੇ ਵਿੱਚ ਹਮੇਸ਼ਾ ਰਹਿਬਰਾਂ ਨੇ ਅਵਤਾਰ ਲਏ ਹੈ। ਚਾਹੇ ਉਹ ਸਤਯੁਗ ਹੋਏ, ਬਾਵਨ ਅਵਤਾਰ ਦੀ ਗੱਲ ਕਰ ਲਈਏ, ਤ੍ਰੇਤਾ ਹੋਏ, ਦਵਾਪਰ ਹੋਏ, ਕ੍ਰਿਸ਼ਨ ਭਗਵਾਨ ਨੂੰ ਆਣਾ ਪਿਆ, ਭਗਵਾਨ ਰਾਮ ਨੂੰ ਆਣਾ ਪਿਆ, ਹਰ ਅਵਤਾਰ ਨੂੰ ਪ੍ਰਿਥਵੀ ਤੇ ਸਮੇਂ-ਸਮੇਂ ਤੇ ਆਉਣਾ ਪਿਆ। ਤੇ ਜਿਹੜੇ ਦਸ ਅਵਤਾਰ ਕਲਯੁਗ 'ਚ ਪੰਜਾਬ ਦੀ ਧਰਤੀ ਤੇ ਆਉਂਦੇ ਆ, ਕੋਈ ਵੀ ਐਸਾ ਸਨਾਤਨੀ ਗ੍ਰੰਥ ਜਿਹੜਾ ਬਣਿਆ ਹੋਵੇ ਜਿਹੜਾ ਕਹਿੰਦਾ ਹੋਵੇ ਵੀ ਉਹ ਸਾਡੇ ਧਰਮ ਤੋਂ ਵੱਖਰੇ ਹੈ, ਉਹਨਾਂ ਦਾ ਸਤਿਕਾਰ ਨਹੀਂ ਕਰਨਾ ਚਾਹੀਦਾ, ਕੋਈ ਐਸਾ ਜਿਹੜਾ ਧਾਰਮਿਕ ਹਿੰਦੂ ਹੋਏ, ਖਾਸ ਕਰਕੇ ਸਨਾਤਨੀ ਪ੍ਰਚਾਰਕ ਹੋਏ, ਉਹ ਜ਼ਰੂਰ ਮੇਰੇ ਨਾਲ ਸੰਪਰਕ ਕਰੇ। ਜਿਹੜੇ ਲੋਕ ਇੱਕਾ ਦੁੱਕਾ ਮੇਰੇ ਗੈਰ ਹਾਜ਼ਰੀ 'ਚ ਇਸ ਗੱਲ ਦਾ ਪ੍ਰਚਾਰ ਕਰਦੇ ਆ, ਤੇ ਮੇਰੀ ਇਹ ਜਮਾਂਦਰੂ ਡਿਊਟੀ ਅਕਾਲ ਪੁਰਖ ਨੇ ਲਾ ਕੇ ਭੇਜੀ ਹੈ, ਸ਼੍ਰੀ ਰਾਮਚੰਦਰ ਮਹਾਰਾਜ ਵੱਲੋਂ ਲੱਗੀ ਹੈ, ਸ਼੍ਰੀ ਕ੍ਰਿਸ਼ਨ ਭਗਵਾਨ ਵੱਲੋਂ ਲੱਗੀ ਹੈ। ਮੈਂ ਮੰਨਦਾ ਸ਼੍ਰੀ ਹਰੀ ਨੇ ਮੈਨੂੰ ਇਸੇ ਕੰਮ ਲਈ ਚੁਣ ਕੇ ਪ੍ਰਿਥਵੀ ਤੇ ਭੇਜਿਆ ਵੀ ਜਿਹੜੇ ਸਾਡੇ ਧਰਮ ਦੇ ਰਾਖੇ ਰਹੇ ਹੈ, ਠੀਕ ਹੈ, ਉਹ ਸਨਾਤਨ ਤੋਂ ਕਿਸੇ ਕੀਮਤ ਤੇ ਵੱਖਰੇ ਨਹੀਂ ਹੋਣੇ ਚਾਹੀਦੇ। ਹਰੇਕ ਬੰਦਾ, ਹਰੇਕ ਸਾਧੂ, ਹਰੇਕ ਇਨਸਾਨ ਪ੍ਰਿਥਵੀ ਤੇ ਕਿਸੇ ਨਾ ਕਿਸੇ ਕਰਮ ਲਈ ਆਇਆ, ਤੇ ਮੇਰਾ ਕਰਮ ਸਿਰਫ ਇਹੀ ਹੈ ਵੀ ਜੋ ਸਨਾਤਨ ਦੀਆਂ ਚਾਰ ਬਾਵਾਂ ਵੱਖ-ਵੱਖ ਹੋਈਆਂ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਜੱਫੀ ਪਾ ਕੇ ਇਕੱਠੀਆਂ ਰੱਖ ਸਕਾਂ।
ਪਰ ਉਹ ਕਹਿੰਦੇ ਤੁਸੀਂ ਹਿੰਦੂ ਧਰਮ ਦਾ ਪ੍ਰਚਾਰ ਘੱਟ ਕਰਦੇ ਹੋ, ਸਿੱਖ ਧਰਮ ਦਾ ਜ਼ਿਆਦਾ ਕਰਦੇ ਹੋ।
ਜਦੋਂ ਮੈਂ ਆਪਣੇ ਘਰ 'ਚ ਬੈਠਾ, ਆਪਣੇ ਘਰ ਦੀ ਜਿਹੜੀ ਗੱਲ ਹੈ ਉਹ ਮੈਂ ਹਮੇਸ਼ਾ ਰੱਖਦਾ। ਕਦੀ ਵੀ ਆਪਣੇ ਧਰਮ ਦਾ ਜਿਹੜਾ ਕਲੇਮ ਹੈ ਨਹੀਂ ਛੱਡਿਆ, ਹਮੇਸ਼ਾ ਆਪਣੇ ਧਰਮ ਨੂੰ ਪ੍ਰਮੁੱਖ ਰੱਖ ਕੇ ਚੱਲਦਾ, ਕਿਉਂਕਿ ਸਾਡੇ ਧਾਰਮਿਕ ਸ਼ਾਸਤਰ ਕਹਿੰਦੇ ਆ, ਹੇ ਇਨਸਾਨ, ਆਪਣੇ ਧਰਮ ਨੂੰ ਸਭ ਤੋਂ ਉੱਤਮ ਜਾਣ। ਜਿਹੜਾ ਮਨੁੱਖ ਆਪਣੇ ਧਰਮ ਦੇ ਵਿੱਚ ਆਪਣੇ ਧਰਮ ਦੀ ਅਦਬ ਨਹੀਂ ਕਰਦਾ, ਮੈਨੂੰ ਨਹੀਂ ਲੱਗਦਾ ਵੀ ਕਿਸੇ ਹੋਰ ਧਰਮ ਦਾ ਅਦਬ ਕਰ ਸਕਦਾ। ਇਸ ਕਰਕੇ ਸਨਾਤਨ ਦੇ ਵਿੱਚੋਂ ਵੱਖਰੇ ਹੋਏ ਪਰਿਵਾਰਾਂ ਦਾ ਅਦਬ ਕਰਨਾ ਮੈਂ ਨਿੱਜੀ ਤੌਰ ਤੇ ਫਰਜ਼ ਸਮਝਦਾ। ਹਮੇਸ਼ਾ ਹੀ ਸਨਾਤਨ ਦੀ ਗੱਲ ਕੀਤੀ ਹੈ, ਆਪਣੇ ਤਿਉਹਾਰਾਂ ਦੀ ਗੱਲ ਕੀਤੀ ਹੈ, ਦੇਵੀ ਦੇਵਤਿਆਂ ਦੇ ਸਰੂਪ ਧਾਰਨ ਵਾਲਿਆਂ ਦੇ ਖਿਲਾਫਤ ਗੱਲ ਕੀਤੀ ਹੈ। ਇਹ ਸਿਰਫ ਮੇਰੀ ਮੁਖਾਲਫਤ ਉਹ ਲੋਕ ਕਰਦੇ ਆ ਜਿਨ੍ਹਾਂ ਦੀ ਆਪਣੀ ਦੁਕਾਨਦਾਰੀ, ਸਨਾਤਨ ਨੂੰ ਵੇਚ ਕੇ ਚੱਲਦੀ ਸੀ ਤੇ ਅੱਜ ਮੈਂ ਸਨਾਤਨ ਨੂੰ ਤਰਕ ਤੇ ਲਿਆ ਕੇ ਖੜਾ ਕਰਤਾ ਵੀ ਦੇਵੀ ਦੇਵਤੇ ਭੀਖ ਨਹੀਂ ਮੰਗ ਸਕਦੇ, ਦੇਵੀ ਦੇਵਤਿਆਂ ਦਾ ਕੋਈ ਸਰੂਪ ਨਹੀਂ ਧਾਰਨ ਕਰ ਸਕਦਾ, ਮੰਦਰਾਂ ਦੇ ਵਿੱਚ ਕਮੇਟੀਆਂ ਦੇ ਨਾਂ ਤੇ ਠੱਗੀ ਠੋਰੀ ਨਹੀਂ ਹੋਏਗੀ, ਟਰਸਟਾਂ ਦੇ ਨਾਂ ਤੇ ਲੋਕਾਂ ਤੋਂ ਇਕੱਠਾ ਕੀਤਾ ਫੰਡ ਤਨਖਾਹਾਂ ਦੇ ਰੂਪ ਚ ਟਰਸਟੀ ਹਾਸਲ ਨਹੀਂ ਕਰ ਸਕਣਗੇ।
ਉਹ ਵੀ ਤੁਹਾਡੀ ਵੀਡੀਓ ਬਹੁਤ ਵਾਇਰਲ ਹੋ ਰਹੀ ਜਿਹੜੀ ਤੁਸੀਂ ਨਾਮ ਕਿਹਾ ਸੀ ਵੀ ਕੋਈ ਦੇਵੀ ਦੇਵਤਾ ਰੂਪ ਧਾਰਨ ਨਹੀਂ ਕਰ ਸਕਦਾ, ਖਾਸ ਕਰਕੇ ਜਦੋਂ ਆਪਾਂ ਜਿਵੇਂ ਹੁਣ ਸ਼ਿਵਰਾਤਰੀ ਦਾ ਨਿਕਲਿਆ ਤਾਂ ਇਸ ਤੋਂ ਅੱਗੇ ਵੀ ਹੋਰ ਕਈ ਇਦਾਂ ਦੇ ਤੁਹਾਡੇ ਪੁਰਬ ਆਉਂਦੇ ਨੇ ਉਦੋਂ, ਤਾਂ ਉਹ ਵੀ ਕਾਫੀ ਜ਼ਿਆਦਾ, ਤਾਂ ਉਦੋਂ ਕੋਈ ਠੱਲ ਪਈ?
ਬਿਲਕੁਲ ਬਿਲਕੁਲ। ਦੇਖੋ, ਮੈਨੂੰ ਲੱਗਦਾ ਵੀ ਅਸੀਂ ਅਲਖ ਜਗਾਈ ਸੀ। ਸਾਡੇ ਤੋਂ ਪਹਿਲਾਂ ਸਾਡੇ ਗੁਰੂ ਜੀ ਨੇ, ਜਿਹੜੇ ਬ੍ਰਹਮਲੀਨ ਹੋ ਗਏ, ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਇਸੇ ਹਿੰਦੂ ਤਖਤ ਦੀ ਗੱਦੀ ਤੋਂ ਇਹ ਅਲਖ ਜਗਾਈ ਸੀ। ਉਸ ਗੱਦੀ ਤੇ ਹੋਣ ਦੇ ਬਾਵਜੂਦ ਮੇਰੀ ਨਿੱਜੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਮੈਂ ਉਹ ਡਿਊਟੀ ਨੂੰ ਅੱਗੇ ਨਿਭਾਉਂਦਾ ਰਵਾਂ, ਤੇ ਉਹ ਨਿਭਦੀ ਨਿਭਦੀ ਅੱਜ ਲੱਗਦਾ ਵੀ ਭਾਰਤ ਦੇ ਵਿੱਚ ਪਚਾਸੀ ਪਰਸੈਂਟ ਜਿਹੜੀਆਂ ਝਾਕੀਆਂ ਸੀ ਉਹਨਾਂ ਤੇ ਕੰਟਰੋਲ ਹੋਇਆ। ਪੰਦਰਾਂ ਪਰਸੈਂਟ ਹਰੇਕ ਧਰਮ ਦੇ ਵਿੱਚ ਭਗੌੜੇ ਹੁੰਦੇ ਨੇ, ਜਿਹੜੇ ਧਰਮ ਦੇ ਭਗੌੜੇ ਨੇ ਉਹ ਉਸੇ ਪ੍ਰਕਾਰ ਉਸ ਧਰਮ ਨੂੰ ਦੁਰਵਰਤੋਂ ਕਰਕੇ ਧਰਮ ਦੀ ਜਿਹੜੀ ਬਦਨਾਮੀ ਕਰਾਉਣ ਤੇ ਲੱਗੇ ਹੋਏ ਆ।
ਚਲੋ, ਹੁਣ ਇੱਕ ਮਸਲਾ ਇਹ ਹੈ ਕਿ ਜਿਹੜਾ ਮੁਸਲਿਮ ਭਾਈਚਾਰੇ ਦੇ ਜਿਹੜੇ ਕੁਝ ਆਗੂ ਨੇ ਜਾਂ ਮੁਸਲਿਮ ਭਾਈਚਾਰੇ ਦੇ ਲੋਕ ਨੇ, ਉਹ ਵੀ ਤੁਹਾਡੇ ਤੋਂ ਕਾਫੀ ਖਫਾ ਨੇ ਵੀ ਤੁਸੀਂ ਮੁਸਲਿਮ ਭਾਈਚਾਰੇ ਨੂੰ ਕਾਫੀ ਜ਼ਿਆਦਾ ਟਾਰਗੇਟ ਕਰਦੇ ਹੋ। ਕਿਉਂ, ਕਾਰਨ ਕੀ ਹੈ, ਕਿਉਂ ਕਾਰਨ?
ਤੁਸੀਂ ਇੱਕ ਗੱਲ ਸੁਣੋ, ਆਪਾਂ ਪੰਜਾਬ ਦੇ ਜੰਮੇ ਪਲੇ ਆ, ਅਨੇਕਾਂ ਐਸੇ ਪੀਰ ਫਕੀਰ ਹੋਏ ਆ ਜਿਨ੍ਹਾਂ ਨੇ ਬਾਣੀ ਦੇ ਵਿੱਚ ਯੋਗਦਾਨ ਪਾਇਆ, ਉਹਨਾਂ ਨੂੰ ਸਥਾਨ ਮਿਲਿਆ ਬਾਣੀ 'ਚ। ਗੁਰੂ ਸਾਹਿਬਾਨ ਦੇ ਸਮੇਂ ਅਨੇਕਾਂ ਐਸੀਆਂ ਰੂਹਾਂ ਹੋਈਆਂ ਇਸਲਾਮ ਚੋਂ ਜਿਹੜਿਆਂ ਨੇ ਇਸਲਾਮ ਨੂੰ ਛੱਡ ਕੇ ਵੀ, ਇਸਲਾਮ ਦੀ ਵਿਚਾਰਧਾਰਾ ਦੇ ਅੰਗੇਸਟ ਜਾ ਕੇ ਵੀ ਸਿੱਖ ਗੁਰੂ ਸਾਹਿਬਾਨਾਂ ਨਾਲ ਆਪਣੀਆਂ ਸਨੇਹ ਜਤਾਇਆ। ਪਰ ਹੁਣ ਕਈ ਐਸੇ ਲੋਕ ਵੀ ਨੇ ਇਸਲਾਮ ਚੋਂ ਜਿਹੜੇ ਸਾਡੇ ਗ੍ਰੰਥਾਂ ਦੇ ਅੰਗੇਸਟ ਗੱਲ ਕਰਦੇ ਆ, ਸ਼ਰੇਆਮ ਬਾਣੀ ਦੇ ਅੰਗੇਸਟ ਗੱਲ ਕਰਕੇ ਆਪਣੇ ਆਪ ਨੂੰ ਪ੍ਰਥਮ ਪ੍ਰਥਮ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਆ। ਐਸੇ ਪ੍ਰਚਾਰਕ ਜਿਹੜੇ ਲੋਕਾਂ ਨੇ ਸ਼ਰੇਆਮ ਕਹਿਣਾ ਸ਼ੁਰੂ ਕਰਤਾ, ਐਸੇ ਮੁਸਲਮਾਨ ਪ੍ਰਚਾਰਕ ਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਕਸ਼ਮੀਰੀ ਪੰਡਤ ਜਾਂ ਕੋਈ ਹੋਰ ਚੱਲ ਕੇ ਥੋੜੀ ਆਇਆ ਸੀ। ਯਾਰ, ਅਸੀਂ ਸਾਕਸ਼ਾਤ ਇਤਿਹਾਸ ਦੇ ਜਿਹੜੇ ਸਬੂਤ ਆ ਉਹ ਬੈਠੇ ਆ ਹਿੰਦੂ, ਠੀਕ ਹੈ, ਵੀ ਸਾਡੇ ਜਿਹੜੇ ਪ੍ਰਮੁੱਖ ਉਸ ਸਮੇਂ ਦੇ ਉਸ ਗੱਦੀ ਤੇ ਸੀ, ਸ਼੍ਰੀ ਹਿੰਦੂ ਤਖਤ ਦੀ ਤੇ ਭਾਈ ਕਿਰਪਾਚਾਰਿਆ ਜੀ, ਗੁਰੂ ਤੇਗ ਬਹਾਦਰ ਸਾਹਿਬ ਨਾਲ ਸਮੁੱਚੀ ਪੰਚਾਇਤ ਭਾਰਤ ਦੀ ਲੈ ਕੇ, ਨਾ ਕਿ ਇਕੱਲੇ ਕਸ਼ਮੀਰ ਦੇ ਪੰਡਤਾਂ ਨੂੰ ਲੈ ਕੇ, ਸਮੁੱਚੇ ਭਾਰਤ ਦੀ ਪੰਚਾਇਤ ਨੂੰ ਲੈ ਕੇ ਹਿੰਦੂਆਂ ਦੀ ਨੂੰ ਗੁਰੂ ਸਾਹਿਬ ਦੀ ਸ਼ਰਨ ਚ ਆਏ ਹੈ। ਤੇ ਇਸ ਗੱਲ ਨੂੰ ਦਸਵੇਂ ਪਾਤਸ਼ਾਹ ਆਪਣੀ ਬਾਣੀ ਰਾਹੀਂ ਸਿੱਧ ਕਰਦੇ ਆ ਇਸ ਗੱਲ ਨੂੰ, ਤਿਲਕ ਜਨਊ ਰਾਖਾ ਪ੍ਰਭ ਤਾਕਾ। ਇਹ ਸ਼ਬਦ ਹੈ ਜਿਹੜੇ ਉਹਨਾਂ ਨੂੰ ਕਿਵੇਂ ਝੂਠਾ ਕਰ ਦਾਂਗੇ ਜਿਹੜੇ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੋ ਗਏ। ਗੁਰੂ ਗ੍ਰੰਥ ਸਾਹਿਬ ਦਾ ਇੱਕ ਇੱਕ ਜਿਹੜਾ ਸ਼ਬਦ ਹੈ ਸਾਡੇ ਵਾਸਤੇ, ਜਿਹੜੇ ਪ੍ਰਿਥਵੀ ਤੇ ਇਸ ਸਮੇਂ ਨਿਰਵਾਹ ਕਰ ਰਹੇ ਆ, ਉਹ ਓਨਾ ਹੀ ਸਚਾਈ ਹੈ ਜਿੰਨਾ ਉਸ ਸਮੇਂ ਸਮੁੰਦਰ ਮੰਥਨ ਦੇ ਸਮੇਂ ਅੰਮ੍ਰਿਤ ਨਿਕਲਿਆ ਹੋਇਆ ਦੇਵਤਿਆਂ ਲਈ ਸਚਾਈ ਸੀ। ਤੇ ਜਿਹੜਾ ਬੰਦਾ ਉਸ ਗੱਲ ਨੂੰ ਚੈਲੰਜ ਕਰੇ, ਤੁਸੀਂ ਦੱਸੋ ਉਸ ਭਾਈਚਾਰੇ ਨੂੰ ਕਿਵੇਂ ਗਲੇ ਲਾ ਲਈਏ?
ਮੁਸਲਿਮ ਭਾਈਚਾਰਾ ਚੈਲੰਜ ਕਰਦਾ?
ਬਿਲਕੁਲ ਕਰਦਾ, ਉਹਨਾਂ ਦੇ ਪ੍ਰਚਾਰਕ ਕਰਦੇ ਆ। ਤੁਸੀਂ ਦੇਖ ਲਓ ਕਿੰਨੀਆਂ ਵੀਡੀਓ ਨੇ, ਉਹਨਾਂ ਦਾ ਪ੍ਰਚਾਰਕ ਇਹ ਗੱਲ ਕਹਿ ਰਿਹਾ, ਮੈਂ ਵੱਖਰਾ ਬ੍ਰੌਡਕਾਸਟ ਕਰਦਾ ਹਾਂ। ਜਦੋਂ ਉਹਨਾਂ ਨੂੰ ਹਲਾਲਾ ਦੀ ਗੱਲ ਕੀਤੀ ਜਾਂਦੀ ਹੈ ਭੱਜ ਲੈਂਦੇ ਆ, ਜਦੋਂ ਕਾਫਰ ਦੀ ਗੱਲ ਕੀਤੀ ਜਾਂਦੀ ਹੈ ਭੱਜ ਲੈਂਦੇ ਆ।
ਤੇ ਉੱਥੇ ਆ ਕੇ ਫਿਰ ਉਹ ਆਪਣੇ ਧਰਮ ਦੀ ਵੀ ਸੱਚਾਈ ਦੱਸਣ। ਜਦੋਂ ਸਾਡੇ ਧਰਮਾਂ ਤੇ ਵਿਗਿਆਨਿਕ ਬਣਦੇ ਨੇ, ਆਪਣੇ ਧਰਮ ਤੇ ਕਿਉਂ ਨਹੀਂ ਬਣਦੇ?
ਤੁਹਾਡਾ ਸਾਹਮਣਾ ਹੋਇਆ ਕਦੇ ਇਸ ਮਸਲੇ ਨੂੰ ਲੈ ਕੇ?
ਜਿੰਨੀ ਵਾਰੀ ਵੀ ਇਸ ਸ਼ਬਦ ਤੇ ਬਿੱਗ ਐਂਕਰ ਜਿਹੜੇ ਵੱਡੇ ਸਾਥੀ ਆ ਜਿਹੜੇ, ਤੇ ਉਹਨਾਂ ਨੂੰ ਕਿੰਨੀ ਵਾਰੀ ਕਿਹਾ ਬੁਲਾਓ, ਜਦੋਂ ਆਹਮੋ ਸਾਹਮਣੇ ਹੋਈਦਾ ਉਸ ਗੱਲ ਦੀ ਡਿਬੇਟ ਦੇ ਕਾਬਲੇ ਨਹੀਂ ਤੇ ਦੌੜ ਜਾਂਦੇ ਆ।
ਹੂੰ
ਕਿਉਂਕਿ ਫਿਰ ਅਸੀਂ ਕੱਲੀ ਕੱਲੀ ਚੀਜ਼ ਰੱਖਾਂਗੇ, ਕਿਹੜੇ ਕਿਹੜੇ ਸਮੇਂ ਇਸਲਾਮ ਦੇ ਵਿੱਚੋਂ ਕਿਹਨੂੰ ਕਿਹਨੂੰ ਖਾਰਜ ਕੀਤਾ ਗਿਆ, ਜਿਹੜੇ ਗੁਰੂ ਸਾਹਿਬ ਦੇ ਕੋਲ ਆਏ ਤੇ ਗੁਰੂ ਸਾਹਿਬ ਨੇ ਸੰਪੂਰਨ ਤੌਰ ਤੇ ਸਨੇਹ ਦਿੱਤਾ, ਪਿਆਰ ਦਿੱਤਾ ਤੇ ਸਤਿਕਾਰ ਦਿੱਤਾ। ਹੁਣ ਕਬੀਰ ਜੀ ਕਹਿੰਦੇ ਆ ਹਨਾ ਆਪਣੀ ਉਹਦੇ ਚ, ਉਹਨਾਂ ਨੇ ਬਹੁਤ ਹੀ ਕਬੀਰ ਜੀ ਨੇ ਤੁਰਕਾਂ ਬਾਰੇ ਇੱਕ ਪ੍ਰਭਾਵ ਨਾਲ ਸ਼ਬਦ ਲਿਖਿਆ ਹੈਨਾ, ਤੇ ਆਪਾਂ ਇਹਨੂੰ ਕਦੀ ਵੀ ਅੱਖੋਂ ਪਰੋਖੇ ਨਹੀਂ ਕਰ ਸਕਦੇ। ਉਹ ਕਹਿੰਦੇ, ਛੋੜੋ ਤੇ ਰਾਮ ਭਜੋ ਰੇ ਬੋਰੇ, ਜ਼ੁਲਮ ਕਰਤ ਹੈ ਭਾਰੀ, ਕਬੀਰ ਪਕੜੀ ਤੇਗ ਰਾਮ ਕੀ ਤੁਰ ਰਹੇ ਪਛਾਰੀ, ਤੁਰਕ ਰਹੇ ਪਛਾਰੀ। ਤੇ ਤੁਰਕਾਂ ਨੇ ਛੁਰੀ ਦੇ ਜ਼ੋਰ ਤੇ ਜਿਹੜਾ ਧਰਮ ਨੂੰ ਆ ਪਰਿਵਰਤਨ, ਧਰਮ ਨੂੰ ਡਰਾਨ, ਧਰਮ ਨੂੰ ਘਬਰਾਉਣ ਦਾ ਜਿਹੜਾ ਕੰਮ ਆ, ਉਹ ਸਦੀਆਂ ਤੋਂ ਚੱਲਿਆ ਆਇਆ ਤੁਰਕਾਂ ਦਾ। ਹੁਣ ਕਬੀਰ ਜੀ ਦੀ ਬਾਣੀ ਨੂੰ ਕਿਵੇਂ ਛੱਡ ਦਾਂਗੇ? ਕਬੀਰ ਜੀ ਦੀ ਬਾਣੀ ਨੂੰ ਕਿਵੇਂ ਨਾ ਕੋਟ ਕਰੀਏ? ਇਸ ਕਰਕੇ ਇਹਨਾਂ ਲੋਕਾਂ ਦਾ ਸਿਰਫ ਇੱਕੋ ਹੀ ਕੰਮ ਹੈ, ਨਾ ਸਾਡੇ ਧਰਮਾਂ ਨਾਲ ਕਦੀ ਸਾਂਝ ਰਹੀ ਹੈ ਵਿਦੇਸ਼ੀ ਧਰਮਾਂ ਦੀ। ਦੇਖੋ, ਇਸਲਾਮ ਵੀ ਵਿਦੇਸ਼ੀ ਧਰਮ ਹੈ ਤੇ ਕ੍ਰਿਸਚੀਅਨਿਟੀ ਵੀ ਵਿਦੇਸ਼ੀ ਧਰਮ ਹੈ, ਦੋਵੇਂ ਧਰਮ ਵਿਦੇਸ਼ੀ ਨੇ। ਸਾਡੇ ਜਿਹੜੇ ਭਾਰਤ 'ਚ ਪੈਦਾ ਹੋਏ ਧਰਮ ਨੇ, ਸਾਡੇ ਰਹਿਬਰ ਨੇ, ਚਾਹੇ ਉਹ ਕਿਸੇ ਵੀ
ਕ੍ਰਿਸਚਨ ਭਾਈਚਾਰਾ ਵੀ ਖਫਾ ਤੁਹਾਡੇ ਤੋਂ?
ਮਹਾਰਾਜ ਜੀ, ਉਹਨਾਂ ਨੇ ਹੋਣਾ ਹੀ ਹੈ, ਜਿਹੜੇ ਸਾਡੇ ਲੋਕਾਂ ਨੂੰ ਕਨਵਰਟਡ ਕਰ ਰਹੇ ਆ, ਜਿਹੜੇ ਸਾਡੇ ਲੋਕਾਂ ਨੂੰ ਜੁਆਇਨ ਕਰਾ ਰਹੇ ਆ। ਕੀ ਗੱਲ ਬਈ, ਅਸੀਂ ਕਦੀ ਕਿਸੇ ਨੂੰ ਜੁਆਇਨ ਕਰਾਉਣ ਗਿਆ ਹਿੰਦੂ ਸਿੱਖ ਕੋਈ? ਤੁਸੀਂ ਮੈਨੂੰ ਦੱਸੋ, ਕਿਸੇ ਗੁਰਦੁਆਰੇ ਦੇ ਵਿੱਚ ਐਸਾ ਕੈਂਪ ਲੱਗਿਆ, ਕਿਸੇ ਮੰਦਿਰ 'ਚ ਐਸਾ ਕੈਂਪ ਲੱਗਿਆ ਹੋਏ, ਅਸੀਂ ਦੂਜੇ ਧਰਮ ਦੇ ਲੋਕਾਂ ਨੂੰ ਕਿਹਾ ਹੋਵੇ ਵੀ ਤੁਸੀਂ ਸਾਡਾ ਧਰਮ ਜੁਆਇਨ ਕਰ ਲਓ?
ਉਹ ਕੈਂਪ ਲਾਉਂਦੇ ਆ।
ਐਡੇ ਐਡੇ ਵੱਡੇ ਲਾ ਰਹੇ ਆ। ਆਪਾਂ ਦੇਖਿਆ ਨਹੀਂ ਕਦੀ? ਪਟਿਆਲੇ ਤੋਂ ਬਾਹਰ ਚੱਲ ਕੇ ਨਹਿਰ ਕੋਲ ਦੇਖ ਲਓ, ਕਦੀ ਖੰਨੇ ਲੱਗਿਆ ਹੁੰਦਾ, ਹਰੇਕ ਸ਼ਹਿਰ 'ਚ ਵੱਡੀਆਂ ਵੱਡੀਆਂ ਫਲੈਕਸਾਂ ਦੇ ਕੈਂਪ ਲੱਗੇ ਹੁੰਦੇ।
ਉਹ ਕਹਿੰਦੇ ਅਸੀਂ ਤਾਂ ਪ੍ਰਚਾਰ ਕਰਦੇ ਆ, ਕੈਂਪਸ ਹੀ ਪ੍ਰਚਾਰ ਕਰਦੇ ਆ।
ਮਹਾਰਾਜ ਜੀ, ਤੁਸੀਂ ਇਹ ਦੱਸੋ ਵੀ ਕਦੀ ਵੀ ਕੋਈ ਵੀ ਸੰਤ ਹੈ ਜਿਹੜੇ ਸਾਡੇ ਬਹੁਤ ਨੇ, ਜਿਵੇਂ ਇੱਕ ਦਾ ਨਾਂ ਲਵਾਂ, ਕਿੰਨੀਆਂ ਥਾਵਾਂ ਤੇ ਦੀਵਾਨ ਲਾਉਂਦੇ ਆ, ਕਿੰਨੀਆਂ ਥਾਵਾਂ ਤੇ ਸਿੱਖ ਪ੍ਰਚਾਰਕ ਦੀਵਾਨ ਲਾਉਂਦੇ ਆ, ਕਿੰਨੀਆਂ ਥਾਵਾਂ ਤੇ ਹਿੰਦੂ ਕਥਾਵਾਚਕ ਆ ਕੇ ਟੈਂਟ ਲਾ ਕੇ ਪ੍ਰਚਾਰ ਕਰਦੇ ਆ, ਤੇ ਮੈਨੂੰ ਦੱਸ ਦਿਓ ਵੀ ਉਹਨਾਂ ਦੇ ਵਿੱਚ ਕਿੰਨੇ ਲੋਕ ਆ ਜਿਹੜੇ ਮੁਸਲਮਾਨ ਜਾਂ ਕ੍ਰਿਸਚਨਾਂ ਨੂੰ ਅਸੀਂ ਕਨਵਰਟਡ ਕਰਾਉਂਦੇ ਆ, ਦੱਸੋ।
ਕ੍ਰਿਸਚਨ ਇਹ ਗੱਲ ਕਹਿੰਦੇ ਆ ਕਿ ਅਸੀਂ ਪ੍ਰਚਾਰ ਕਰਦੇ ਆ, ਸਾਡਾ ਪ੍ਰਚਾਰ ਕਰਨਾ ਹਰ ਧਰਮ ਦਾ ਫਰਜ਼ ਹੈ, ਅਸੀਂ ਆਪਣੇ ਧਰਮ ਦੇ ਮੁਖੀ ਆ, ਪਰ ਜਿਹਦਾ ਦਿਲ ਕਰਦਾ ਆਓ, ਜਿਹਦਾ ਦਿਲ ਕਰਦਾ ਨਾ ਆਓ।
ਕਰੋ।
ਪਰ ਜਿਹੜੇ ਤੁਸੀਂ ਕਹਿੰਦੇ ਵੀ ਅਸੀਂ ਜ਼ਬਰਦਸਤੀ ਕਦੇ ਕਿਸੇ ਨੂੰ ਘਰੋਂ ਖਿੱਚ ਕੇ ਨਹੀਂ ਲੈ ਕੇ ਆਏ, ਅਸੀਂ ਜ਼ਬਰਦਸਤੀ ਲੈ ਕੇ ਨਹੀਂ ਆਏ ਕਦੇ ਵੀ, ਤੁਸੀਂ ਕਿਵੇਂ ਕਹਿ ਸਕਦੇ ਹੋ?
ਹਾਂ ਰੁਪਾਣਾ ਜੀ, ਇਹ ਗੱਲ ਬਹੁਤ ਵਧੀਆ ਕੀਤੀ ਤੁਸੀਂ।
ਹੂੰ
ਉਹ ਜ਼ਬਰਦਸਤੀ ਨਹੀਂ ਲੈ ਕੇ ਜਾਂਦੇ ਸਾਡੇ ਬੰਦਿਆਂ ਨੂੰ, ਲਾਲਚ ਵਸ਼ ਲੈ ਕੇ ਜਾਂਦੇ ਆ।
ਹੂੰ ਹੂੰ
ਪੜ੍ਹਾਈ, ਵਿਦੇਸ਼ੀ ਵੀਜ਼ੇ, ਠੀਕ ਹੈ, ਜਿਹੜੀਆਂ ਰਾਸ਼ਨ, ਇਹਨਾਂ ਚੀਜ਼ਾਂ ਦੇ ਆਧਾਰ ਤੇ ਉਹ ਲੈ ਜਾਂਦੇ ਆ, ਠੀਕ ਹੈ, ਚਲੇ ਜਾਂਦੇ ਆ ਲੋਕ ਉਹਨਾਂ ਦੇ ਕੋਲ। ਕੋਈ ਵਿਦੇਸ਼ੀ ਪੜ੍ਹਾਈ ਦੇ ਚੱਕਰ ਚਲਾ ਗਿਆ, ਕੋਈ ਰਾਸ਼ਨ ਦੇ ਚੱਕਰ ਚਲਾ ਗਿਆ, ਕੋਈ ਬੰਦਾ ਆਪਣੇ ਕਾਰੋਬਾਰ ਲਈ ਮੌਕੇ ਦੀ ਜਿਹੜੀ ਮਿਲਣ ਵਾਲੀ ਸਹਾਇਤਾ ਉਹਦੇ ਚੱਕਰ ਦੇ ਵਿੱਚ ਚਲਾ ਗਿਆ। ਪਰ ਮੈਨੂੰ ਇੱਕ ਗੱਲ ਦੱਸਿਓ, ਜਦੋਂ ਸਾਡੇ ਬੰਦਿਆਂ ਨੂੰ ਲੈ ਗਏ, ਕ੍ਰਿਸਚਨ ਬਣ ਗਏ, ਇਸਲਾਮਿਕ ਬਣ ਗਿਆ ਕੋਈ, ਮੁਸਲਮਾਨ ਇੱਕ ਕੰਮ ਕਰਦੇ ਆ, ਠੀਕ ਹੈ, ਕ੍ਰਿਸਚਨਾਂ ਦੇ ਮੁਕਾਬਲੇ 'ਚ ਉਹ ਜਿਹਨੂੰ ਲੈ ਕੇ ਜਾਂਦੇ ਆ ਕਲਮਾ ਪੜ੍ਹਾ ਕੇ ਮੁਹੰਮਦ ਬਣਾਉਂਦੇ ਆ, ਉਹਨੂੰ ਫਿਰ ਬੇਗਮ ਬਣਾਉਂਦੇ ਆ। ਜਿਹੜੀਆਂ ਸਾਡੀਆਂ ਧੀਆਂ ਭੈਣਾਂ ਕਿਰਾਏ ਪੈਂਦੀਆਂ ਨਾ, ਉਹਨਾਂ ਨੂੰ ਬੇਗਮ ਬਣਾਉਂਦੇ ਆ। ਆ ਗਈ ਹੈ ਨਾ ਸਰਬਜੀਤ ਕੌਰ, ਅਗਲਿਆਂ ਨੇ ਨੂਰਜਹਾਂ ਬਣਾ ਲਈ, ਸਾਨੂੰ ਕੋਈ ਇਤਰਾਜ਼ ਨਹੀਂ, ਬਣ ਗਈ ਤੇ ਬਣ ਜਾ। ਪਰ ਗੱਲ ਇਹ ਆ, ਜਿਹੜੇ ਕ੍ਰਿਸਚਨ ਨੇ ਜਦੋਂ ਕਿਸੇ ਸਾਡੇ ਸਿੱਖ ਨੂੰ ਲੈ ਜਾਂਦੇ ਨੇ, ਕਿਸੇ ਹਿੰਦੂ ਨੂੰ ਲੈ ਜਾਂਦੇ ਨੇ, ਕੁਮਾਰ ਨੂੰ ਲੈ ਜਾਂਦੇ ਨੇ, ਸਿੰਘ ਨੂੰ ਲੈ ਜਾਂਦੇ ਨੇ, ਉਹ ਜਿਉਂਦਾ ਤਾਂ ਮਰਨ ਤੱਕ ਉਹੀ ਪਿਓ ਦਾ ਨਾਂ ਵਰਤਦਾ, ਉਹੀ ਆਪਣਾ ਨਾਂ ਵਰਤਦਾ। ਫਿਰ ਉਹ ਨਾਂ ਪਹਿਲੇ ਦਿਨ ਛੱਡ ਕੇ ਜਾਏ।
ਕੌਰ ਵੀ ਰਹਿੰਦੀ ਹੈ, ਸਿੰਘ ਵੀ ਰਹਿੰਦਾ।
ਸਿੰਘ ਵੀ ਰਹਿੰਦਾ, ਕੁਮਾਰ ਵੀ ਰਹਿੰਦਾ। ਕਿਉਂ ਰਹਿੰਦਾ? ਰਾਣੀ ਵੀ ਰਹਿੰਦੀ ਹੈ, ਮਾਤਾ ਵੀ ਰਹਿੰਦੀ ਹੈ।
ਹੋਣਾ ਕੀ ਚਾਹੀਦਾ?
ਬਿਲਕੁਲ ਪਹਿਲੇ ਦਿਨ ਤਾਰਨ, ਉਹ ਨਾਂ ਵੀ ਚੇਂਜ ਕਰਨ, ਜੋ ਉਹਨਾਂ ਦੇ ਧਰਮ ਦੇ ਮੁਤਾਬਕ ਟੌਮ ਸ਼ੌਮ ਜੋ ਵੀ ਨਾਂ ਰੱਖਣਾ ਚਾਹੁੰਦੇ ਆ ਉਹ ਰੱਖਣ। ਸਾਡੇ ਬੰਦੇ ਦਾ ਨਾ ਸਿੰਘ ਯੂਜ਼ ਕਰਨ, ਨਾ ਕੁਮਾਰ ਯੂਜ਼ ਕਰਨ, ਨਾ ਕੌਰ ਯੂਜ਼ ਕਰਨ ਤੇ ਨਾ ਦੇਵੀ ਯੂਜ਼ ਕਰਨ।
ਤੁਹਾਨੂੰ ਨਾਮਾਂ ਤੇ ਵੀ ਇਤਰਾਜ਼ ਹੈ?
ਬਿਲਕੁਲ ਇਤਰਾਜ਼ ਹੈ ਜੀ, ਸਪਸ਼ਟ ਤੌਰ ਤੇ ਇਤਰਾਜ਼ ਹੈ, ਕਿਉਂਕਿ ਉਹ ਭਰਮ ਭੁਲੇਖੇ ਪਾਉਂਦੇ ਆ, ਫਿਰ ਉਹ ਰਿਸ਼ਤੇ ਸਾਡੇ 'ਚ ਕਰੀ ਜਾਂਦੇ ਆ। ਜਿਹਦਾ ਮਾਂ ਪਿਓ ਕ੍ਰਿਸਚਨ ਬਣ ਗਿਆ, ਬੱਚਿਆਂ ਦੇ ਫਿਰ ਰਿਸ਼ਤੇ ਕ੍ਰਿਸਚਨਾਂ 'ਚ ਕਰੇ। ਫਿਰ ਚੱਲ ਰਹੀ ਹੈ ਜੀ।
ਤੁਸੀਂ ਇੱਕ ਮੁਹਿੰਮ ਚਲਾਓ ਗਿਰੀ ਜੀ, ਤੁਸੀਂ ਇੱਕ ਮੁਹਿੰਮ ਚਲਾਓ ਕਿ ਜਿਹੜਾ ਜਾਂਦਾ ਜਾਓ, ਅਸੀਂ ਰੋਕਦੇ ਨਹੀਂ, ਪਰ ਉਹਦਾ ਨਾਮ ਸਿੰਘ ਕੌਰ ਕੱਟਣਾ ਚਾਹੀਦਾ।
ਹਾਂ
ਇੱਕ ਮੁਹਿੰਮ ਚਲਾਓ ਤੁਸੀਂ।
ਮਹਾਰਾਜ ਜੀ, ਅਸੀਂ ਇਹ ਮੁਹਿੰਮ ਚਲਾਈ ਹੋਈ ਆ, ਅਸੀਂ ਹਰ ਚੈਨਲ ਤੇ ਵੀ ਗੱਲ ਕਰਦੇ ਹਾਂ, ਹਰ ਥਾਂ ਤੇ ਜਾ ਕੇ ਕਰਦੇ ਹਾਂ, ਹਰ ਧਾਰਮਿਕ ਬੰਦਿਆਂ ਨਾਲ ਗੱਲ ਕਰਦੇ ਹਾਂ। ਪਰ ਗੱਲ ਇਹ ਆ ਵੀ ਸਾਡੇ ਵਿੱਚ ਵੀ ਜਿਹੜੇ ਮਾਂਹ ਦੇ ਵਿੱਚ ਰੋੜ ਹੁੰਦੇ ਆ ਨਾ, ਉਹ ਰੋੜ ਆ ਜਿਹੜੇ ਉਹ ਸਾਨੂੰ ਖਰਾਬ ਕਰਦੇ ਆ।
ਹੂੰ
ਜਿਹੜੇ ਸਾਡੇ ਵਾਲੇ ਧਰਮ 'ਚ ਨੇ ਉਹਨਾਂ ਨੂੰ ਉਹਨਾਂ ਦਾ ਸਨੇਹ ਜਾਗ ਜਾਂਦਾ। ਕਈ ਸਿੱਖ ਭਾਈਚਾਰੇ ਦੇ ਪ੍ਰਚਾਰਕ ਨੇ ਜਿਨ੍ਹਾਂ ਦਾ ਮੁਸਲਮਾਨਾਂ ਨਾਲ ਬੜਾ ਪਿਆਰ ਜਾਗ ਜਾਂਦਾ, ਫਿਰ ਉਹ ਕਹਿੰਦਾ ਨਾ ਜੀ ਇਹ
ਪਰ ਉਹ ਤਾਂ ਕਹਿੰਦੇ ਅਸੀਂ ਹਿੰਦੂ, ਸਿੱਖ, ਮੁਸਲਮਾਨ ਸਾਰਾ ਭਾਈਚਾਰਾ ਇੱਕ ਹੈ, ਤਾਂ ਹੀ ਕਰਦੇ।
ਕਿੱਥੋਂ ਇੱਕ ਹੈ, ਕਿੱਥੋਂ ਇੱਕ ਹੈ ਦੱਸੋ ਕਿੰਨੇ ਸਿੱਖਾਂ
ਉਹ ਕਹਿੰਦੇ ਉਹ ਸਾਡੇ ਗੁਰਦੁਆਰੇ ਚ ਆਉਂਦੇ ਆ, ਅਸੀਂ ਉਹਨਾਂ ਦੇ ਮਸਜਿਦ ਮੰਦਰਾਂ ਜਾਂਦੇ ਆ, ਸਾਰੇ ਇੱਕ ਹੈ।
ਤੇ ਰਖਾਈਏ ਮਸੀਤ ਚ ਅਖੰਡ ਪਾਠ ਆਪਾਂ ਕਰੀਏ।
ਹੂੰ
ਮੈਂ ਵੀ ਚੱਲਾਂ ਮੱਥਾ ਟੇਕਣ, ਜੇ ਮਸੀਤ ਚ ਅਖੰਡ ਪਾਠ ਰਖਾਉਣ ਦੀ ਆਗਿਆ ਦਿੰਦੇ ਆ ਮੈਂ ਵੀ ਚੱਲਦਾ। ਅਸੀਂ ਨਮਾਜ਼ ਅਦਾ ਕਰਨ ਦੀ ਦੇ ਦਿੰਦੇ ਆ, ਜੇ ਉਹ ਤੁਹਾਨੂੰ ਰਖਾਣ ਦੀ ਦਿੰਦੇ ਆ ਉਹ ਫਿਰ ਭਾਈਚਾਰਾ।
ਹੂੰ
ਬਿਨਾਂ ਉਹ ਤੋਂ ਅਖੰਡ ਪਾਠ ਸਾਹਿਬ ਰਖਾਏ ਤਾਂ ਫਿਰ ਤੁਹਾਡਾ ਕਾਹਦਾ ਭਾਈਚਾਰਾ? ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਨਮਾਜ਼ ਅਦਾ ਕਰ ਲੈਣਗੇ, ਦੇਗ ਨਹੀਂ ਲੈਣਗੇ, ਫਿਰ ਕਾਹਦਾ ਭਾਈਚਾਰਾ? ਉਹ ਤੁਹਾਡੇ ਬੱਚਿਆਂ ਦੇ ਖਿਲਾਫ ਲਵ ਜਹਾਦ ਚਲਾਣ, ਉਹ ਤੁਹਾਡੇ ਬੱਚਿਆਂ ਦੇ ਖਿਲਾਫ ਗਰੂਮਿੰਗ ਗੈਂਗ ਚਲਾਣ। ਦੱਸੋ ਕਿਹੜੇ ਸਿੱਖ ਤੇ ਹਿੰਦੂਆਂ ਨੇ ਗਰੂਮਿੰਗ ਗੈਂਗ ਚਲਾਇਆ, ਕਿਹੜੇ ਹਿੰਦੂ ਸਿੱਖਾਂ ਨੇ ਲਵ ਜਹਾਦ ਚਲਾਇਆ? ਦੱਸੋ ਕਿੰਨੇ ਬੱਚਿਆਂ ਨੇ, ਕਿੰਨੇ ਮੁਸਲਮਾਨਾਂ ਦੇ ਘਰ ਵਿਆਹ ਕਰਾਏ ਆ? ਲੱਖਾਂ ਦੀ ਤਾਦਾਦ ਦੇ ਵਿੱਚ ਸਾਡੀਆਂ ਹਿੰਦੂ ਸਿੱਖਾਂ ਦੀਆਂ ਕੁੜੀਆਂ ਨਾਲ ਮੁਸਲਮਾਨ ਵਿਆਹ ਕਰਾ ਰਹੇ ਤੇ ਨਾਂ ਬਦਲ ਕੇ ਕਰਾ ਰਹੇ ਆ।
ਮੈਂ ਇਸ ਤੇ ਵੀ ਆ ਰਿਹਾ ਤੁਹਾਡੇ ਬਾਅਦ ਚ ਆਉਣਾ। ਜਿਹੜੀ ਤੁਸੀਂ ਕਿਹਾ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਉਹ ਆਉਂਦੇ ਆ, ਪਰ ਤੁਸੀਂ ਉੱਥੇ ਅਖੰਡ ਪਾਠ ਨਹੀਂ ਰੱਖ ਸਾਹਿਬ ਨਹੀਂ ਰੱਖ ਸਕਦੇ। ਇਹ ਇਹ ਗੱਲ ਮੈਂ ਬਿਲਕੁਲ ਇਹ
ਤੁਸੀਂ ਦੱਸੋ, ਤੁਸੀਂ ਇੱਕ ਵੀ ਇੱਕ ਰੀਤ, ਇੱਕ ਆਪਣੀ ਰਹਿਤ ਉਹਨਾਂ ਦੀ ਮਸੀਤ ਚ ਕਰਕੇ ਦਿਖਾਓ ਜੇ ਤੁਹਾਨੂੰ ਆਗਿਆ ਦੇ ਦੇਣ,
ਨਹੀਂ, ਇਸ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਇਹ ਜਿਹੜਾ
ਫਿਰ ਭਾਈਚਾਰਾ ਕਿੱਥੇ ਹੈ?
ਨਹੀਂ, ਪਰ ਰਹਿੰਦੇ ਤਾਂ ਇੱਕੋ ਹੀ ਆ ਨਾ ਆਪਾਂ, ਇੱਕੋ ਸਮਾਜ 'ਚ ਰਹਿੰਦੇ ਆ ਸਾਰੇ, ਇੱਕੋ ਸਮਾਜਿਕ ਤੌਰ ਤੇ ਸਾਰੇ ਇਕੱਠੇ ਆ।
ਨਹੀਂ ਰਹਿਣਾ ਤਾਂ ਪਰਮਾਤਮਾ ਨੇ ਸਾਨੂੰ ਇਕੱਠੇ ਕਰਕੇ ਭੇਜਿਆ, ਪਰ ਉਹ ਸਾਡੇ ਕੋਲ ਆ ਕੇ ਵਸ ਰਹੇ ਆ।
ਹੂੰ
ਉੱਨੀ ਸੌ ਸੰਤਾਲੀ ਚ ਸਾਡੇ ਨਾਂ ਤੇ, ਦੇਸ਼ ਦੇ ਨਾਂ ਤੇ ਵੱਖਰਾ ਦੇਸ਼ ਹੋ ਗਿਆ, ਉਹਨਾਂ ਦਾ ਵੱਖਰਾ ਦੇਸ਼ ਹੋ ਗਿਆ।
ਹੋਣਾ ਕੀ ਚਾਹੀਦਾ ਤੁਹਾਡੇ?
ਮਜ਼ਹਬ ਦੇ ਨਾਂ ਤੇ ਹੋਇਆ ਨਾ, ਮਜ਼ਹਬ ਦੇ ਨਾਂ ਤੇ ਹੋਇਆ।
ਹੂੰ
ਇੱਥੇ ਮੋਹਨਦਾਸ ਕਰਮਚੰਦ ਗਾਂਧੀ ਸਾਡਾ ਇਹੋ ਜਿਹੇ ਜੜ੍ਹਾਂ 'ਚ ਬੈਠਿਆ, ਠੀਕ ਹੈ, ਨਹਿਰੂ ਤੇ ਜਿਨਾਹ ਦਾ ਸਨੇਹ ਐਸਾ ਸਾਡੀਆਂ ਜੜ੍ਹਾਂ 'ਚ ਬੈਠਿਆ ਵੀ ਉਹਨਾਂ ਦੇ ਬੰਦੇ ਜਿੰਨੇ ਪਰਸੈਂਟ ਪਾਪੂਲੇਸ਼ਨ ਇੱਧਰ ਛੱਡੀ ਸੀ, ਦੱਸੋ ਕਿਸੇ ਇੱਕ ਵੀ ਮੁਸਲਮਾਨ ਦਾ ਨੁਕਸਾਨ ਹੋਇਆ ਹੋਵੇ?
ਹੁਣ ਹੋਣਾ ਕੀ ਚਾਹੀਦਾ ਵੀ ਆਪਾਂ ਉਹਨਾਂ ਤੋਂ ਸਮਾਜਿਕ ਤੌਰ ਤੇ ਨਾਲ ਨਹੀਂ ਮਿਲਣਾ ਚਾਹੀਦਾ ਆਪਾਂ ਨੂੰ?
ਬਿਲਕੁਲ ਨਹੀਂ ਮਿਲਣਾ ਚਾਹੀਦਾ। ਜਦੋਂ ਸਾਡੇ ਰੀਤ ਰਸਮ ਨਹੀਂ ਮਿਲਦੇ, ਸਾਡੇ ਰਿਵਾਜ ਨਹੀਂ ਮਿਲਦੇ, ਤੇ ਫਿਰ ਸਾਡਾ ਕਾਹਦਾ ਸਹਿਚਾਰ ਹੈ?
ਨਹੀਂ, ਹੁਣ ਜੇ
ਜਿਹੜੇ ਹਮਲੇ ਸਾਡੇ ਤੇ ਕਰਦੇ ਆ, ਉਹਨਾਂ ਨੂੰ ਇਸ ਗੱਲ ਤੋਂ ਬਾਜ ਆਉਣਾ ਚਾਹੀਦਾ। ਜਿਹੜਾ ਸਾਡੇ ਹਿੰਦੂ ਸਿੱਖ ਭਾਈਚਾਰੇ ਵਾਲੇ ਲੋਕ ਉਹਨਾਂ ਵਾਸਤੇ ਸੇਵੀਆਂ ਬਣਾ ਕੇ ਉਹਨਾਂ ਨਾਲ ਭਾਈਚਾਰਾ ਨਿਭਾਉਣ ਜਾਂਦੇ ਆ, ਉਹਨਾਂ ਨੂੰ ਵੀ ਬਾਜ ਆਉਣਾ ਚਾਹੀਦਾ।
ਵੀ ਉਹਨਾਂ ਦੇ ਪ੍ਰੋਗਰਾਮਾਂ ਤੇ ਨਾ ਜਾਣ।
ਨਹੀਂ ਜਾਣਾ ਚਾਹੀਦਾ। ਜਦੋਂ ਉਹ ਤੁਹਾਡੀਆਂ ਧੀਆਂ ਭੈਣਾਂ ਦੇ ਸੱਕੇ ਨਹੀਂ, ਸਭ ਤੋਂ ਵੱਡੀ ਸਾਂਝ ਕਾਹਦੀ ਹੈ? ਧੀ ਭੈਣ ਦੀ। ਇਸ ਤੋਂ ਵੱਡੀ ਸਾਂਝ ਦੱਸ ਦਿਓ ਮੈਨੂੰ ਕਿਤੇ ਭਾਰਤ 'ਚ ਕਿਸੇ ਨੇ ਰੱਖੀ ਹੋਏ। ਧੀ ਭੈਣ ਨੂੰ ਸਭ ਤੋਂ ਪਵਿੱਤਰ ਤੇ ਉੱਚੀ ਦਰਜਾ ਰੱਖਿਆ ਸੀ। ਉਹ ਤੁਹਾਡੇ ਨਾਲ ਨਾਂ ਬਦਲ ਬਦਲ ਕੇ ਘਰਾਂ 'ਚ ਆ ਰਹੇ ਆ, ਲਮਕਾਉਂਦੇ ਆ, ਸਾਰਾ ਕੁਝ ਕਰਦੇ, ਤੇ ਫਿਰ ਆਪਾਂ ਕਰ ਸਕਦੇ ਆ।
ਇੱਕ ਇਹ ਦੱਸੋ ਕਿ ਲਵ ਜਿਹਾਦ ਤੇ ਗਰੂਮਿੰਗ ਗੈਂਗ, ਉਹ 'ਚ ਫਰਕ ਕੀ ਹੈ? ਪਹਿਲਾਂ ਤਾਂ ਇੱਕ ਇਹ ਦੱਸੋ, ਕਲੀਅਰ ਕਰੋ।
ਦੇਖੋ, ਲਵ ਜਿਹਾਦ ਤਾਂ ਭਾਰਤ ਦੀ ਧਰਤੀ ਤੇ ਕੀਤਾ ਜਾ ਰਿਹਾ, ਲਵ ਜਿਹਾਦ ਭਾਰਤ ਦੇ ਸੂਬਿਆਂ 'ਚ ਕੀਤਾ ਜਾ ਰਿਹਾ, ਗਰੂਮਿੰਗ ਗੈਂਗ ਵਿਦੇਸ਼ ਦੀਆਂ ਧਰਤੀਆਂ ਤੇ ਸੇਮ
ਹੈ। ਇੱਕੋ ਹੀ ਚੀਜ਼, ਨਾਮ ਦੋ ਹੈ, ਹੂੰ
ਜ਼ੁਲਮ ਇੱਕੋ ਹੀ ਹੈ। ਜ਼ੁਲਮ ਇੱਕੋ ਹੀ ਹੈ, ਠੀਕ ਹੈ। ਉਹਨਾਂ ਦੀ ਬਹੱਤਰ ਹੂਰਾਂ ਦਾ ਰਸਤਾ ਇੱਕੋ ਹੀ ਹੈ ਜਿਹੜੀਆਂ ਭਾਲਦੇ ਨੇ। ਤੇ ਟਾਰਗੇਟ ਕਿਹਨੂੰ ਕਰਦੇ ਆ? ਸਨਾਤਨ ਦੀਆਂ ਧੀਆਂ ਭੈਣਾਂ ਨੂੰ, ਸਿੱਖੀ ਦੀਆਂ ਧੀਆਂ ਭੈਣਾਂ ਨੂੰ। ਉਹਨਾਂ ਦੇ ਮੁਤਾਬਕ ਜੋ ਲਵ ਜਿਹਾਦ ਕਹਿੰਦਾ ਉਹ ਵੀ ਇੱਕੋ ਗੱਲ ਹੈ, ਤੇ ਜੋ ਗਰੂਮਿੰਗ ਗੈਂਗ ਕਹਿੰਦਾ ਇੱਕੋ ਹੀ ਗੱਲ ਹੈ, ਬਸ ਨਾਵਾਂ ਦਾ ਫਰਕ ਹੈ। ਚਾਹੁੰਦੇ ਕੀ ਨੇ ਵੀ ਜਿਹੜਾ ਬੰਦਾ ਉਹਨਾਂ ਦੇ ਧਾਰਮਿਕ ਸ਼ਾਸਤਰਾਂ ਦੇ ਮੁਤਾਬਕ ਇੱਕ ਮੁਸਲਮਾਨ ਕਿਸੇ ਨਾ ਕਿਸੇ ਨੂੰ ਜਾਂ ਤਾਂ ਕਾਫਰ ਨੂੰ ਮਾਰ ਦੇ ਜਾਂ ਕਾਫਰ ਨੂੰ ਇਸਲਾਮ ਜੁਆਇਨ ਕਰਾ ਦੇ, ਕਲਮਾ ਪੜ੍ਹਾ ਦੇ, ਉਹ ਬੰਦਾ ਜੰਨਤ 'ਚ ਜਾਂਦਾ, ਉਹਨੂੰ ਬਹੱਤਰ ਹੂਰਾਂ ਮਿਲਦੀਆਂ। ਇਹ ਉਹਨਾਂ ਦੇ ਮੁਤਾਬਕ ਹੈ, ਸਾਡੇ ਨਹੀਂ। ਠੀਕ ਹੈ। ਨਾ ਤਾਂ ਸਾਡੇ ਧਰਮਾਂ ਦੇ ਵਿੱਚ ਧਰਮ ਪਰਿਵਰਤਨ ਦੀ ਕੋਈ ਪਰਿਭਾਸ਼ਾ ਹੈ, ਨਾ ਹੀ ਕੋਈ ਐਸਾ ਸਾਡੇ ਕੋਲ ਰਸਤਾ ਹੈ ਵੀ ਅਸੀਂ ਕਿਸੇ ਬੰਦੇ ਨੂੰ ਧਰਮ ਪਰਿਵਰਤਨ ਕਰਾ ਕੇ ਆਪਣਾ ਜੁਆਇਨ ਕਰਾ ਲਈਏ। ਨਾ ਕੋਈ ਅੱਜ ਤੱਕ ਹਿੰਦੂ ਜਾਂ ਸਿੱਖਾਂ ਨੇ ਕਿਹੋ ਜਿਹਾ ਕੁਕਰਮ ਕੀਤਾ ਹੈ ਧਰਮ ਪਰਿਵਰਤਨ ਵਾਲਾ। ਭਾਈਚਾਰਾ ਸਾਂਝ ਹੈ, ਅਗਲਾ ਦਾ ਜੀ ਕਰਦਾ ਤਾਂ ਆ ਜਾਏ, ਨਹੀਂ ਜੀ ਕਰਦਾ ਤਾਂ ਨਾ ਆਏ।
ਕੰਸੈਪਟ ਅਲੱਗ-ਅਲੱਗ ਹੈ ਦੋਨਾਂ ਦਾ।
ਠੀਕ ਹੈ, ਸਾਡਾ ਤੇ ਉਹਨਾਂ ਦਾ ਕੰਸੈਪਟ ਅਲੱਗ-ਅਲੱਗ ਹੈ।
ਹਾਂਜੀ, ਲਵ ਜਿਹਾਦ ਤੇ
ਨਾ ਇੱਕੋ ਹੀ ਹੈ, ਇੱਕੋ ਹੀ ਹੈ। ਮਕਸਦ ਸਿਰਫ ਤੇ ਸਿਰਫ ਦੋਨਾਂ ਚੀਜ਼ਾਂ ਦਾ ਸਾਡੀਆਂ ਧੀਆਂ ਭੈਣਾਂ ਨੂੰ ਟਾਰਗੇਟ ਕਰਨਾ, ਹੋਰ ਕੁਝ ਨਹੀਂ। ਸਾਡੇ ਮੁੰਡਿਆਂ ਨੂੰ ਟਾਰਗੇਟ ਕਰ ਲਓ, ਸਾਡੇ ਮੁੰਡਿਆਂ ਨੂੰ ਟਾਰਗੇਟ ਕਰ ਲਓ।
ਭਾਰਤ ਵਿੱਚ ਕੰਸੈਪਟ ਕੀ ਹੈ? ਭਾਰਤ ਦੇ ਵਿੱਚ ਕੰਸੈਪਟ ਕੀ ਹੈ?
ਮਹਾਰਾਜ ਜੀ, ਭਾਰਤ 'ਚ ਵੀ ਤੇ ਵਿਦੇਸ਼ 'ਚ ਵੀ ਕੰਸੈਪਟ ਇੱਕੋ ਹੀ ਹੈ ਵੀ ਸਿਰਫ ਤੇ ਸਿਰਫ ਹਿੰਦੂ ਸਿੱਖ ਬੱਚੀਆਂ ਨੂੰ ਆਪਣੇ ਨਾਂ ਬਦਲ ਕੇ ਉਹਨਾਂ ਨਾਲ ਵਿਆਹ ਕਰਾਓ ਤੇ ਬਾਅਦ 'ਚ ਉਹਨਾਂ ਨੂੰ ਕਲਮਾ ਪੜ੍ਹਾ ਕੇ ਇਸਲਾਮ ਜੁਆਇਨ ਕਰਾਓ ਤੇ ਨਿਕਾਹ ਕਰਾ ਕੇ ਉਹਨਾਂ ਦਾ ਸਰੀਰਕ ਸ਼ੋਸ਼ਣ ਕਰੋ। ਠੀਕ ਹੈ। ਫਿਰ ਕਹਿਣਾ ਕੀ ਹੁੰਦਾ, ਜਿਹੜੀਆਂ ਬੱਚੀਆਂ ਨੂੰ ਇਹ ਚਾਹੇ ਤਾਂ ਸਮੂਹਿਕ ਕਰ ਲੈਂਦੇ ਆ, ਚਾਹੇ ਉਹ ਇਹਨਾਂ ਦੇ ਜਿਹੜੇ ਧਰਮ ਦੇ ਵਿੱਚ ਬਿਲਕੁਲ ਕਰਦੇ ਆ।
ਹਿਪਨੋਟਾਈਜ਼ ਕਰ ਲੈਣ ਜਿਵੇਂ
ਇਹਨਾਂ ਦਾ ਧਰਮ ਕਹਿੰਦਾ ਉਹ ਗੱਲ ਨੂੰ। ਇਹਨਾਂ ਦਾ ਧਰਮ ਵਸ਼ੀਕਰਨ ਬੜਾ ਵੱਡਾ ਸ਼ਬਦ ਹੈ ਇਹਨਾਂ ਦੇ ਧਰਮ 'ਚ, ਜਿਹਨੂੰ ਇਹ ਪ੍ਰਮੁੱਖ ਰੱਖ ਕੇ ਚੱਲਦੇ ਆ, ਉਹ ਕਰਦੇ ਆ ਸਾਡੀਆਂ ਬੱਚੀਆਂ ਨਾਲ। ਉਹ ਕਰਨ ਦੇ ਬਾਵਜੂਦ, ਜੁਆਇਨ ਕਰਾਉਣ ਤੋਂ ਬਾਵਜੂਦ ਫਿਰ ਸਰੀਰਕ ਸ਼ੋਸ਼ਣ ਕਰਦੇ ਆ। ਫਿਰ ਇਹਨਾਂ ਕੋਲ ਵੱਡਾ ਹਥਿਆਰ ਹੈ ਤਲਾਕ।
ਤੇ ਆਪਣਾ ਨਾਮ ਪਹਿਲਾਂ ਬਦਲਦੇ ਆ,
ਪਹਿਲਾਂ ਆਪਣਾ ਨਾਮ ਬਦਲਦੇ ਆ, ਕੁਮਾਰ, ਸਿੰਘ, ਵਰਮਾ, ਸ਼ਰਮਾ ਸਾਰਾ ਕੁਝ ਬਣ ਕੇ ਉਹਨਾਂ ਬੱਚੀਆਂ ਨਾਲ ਪੜ੍ਹਾਈ ਦੀਆਂ ਯੂਨੀਵਰਸਿਟੀਆਂ ਜਾ ਕੇ ਸਾਂਝ ਪਾ ਕੇ, ਕਾਲਜਾਂ 'ਚ ਸਾਂਝ ਪਾ ਕੇ, ਠੀਕ ਹੈ, ਉਹਨਾਂ ਨੂੰ ਉਦੋਂ ਦੱਸਦੇ ਆ ਜਦੋਂ ਉਹਨਾਂ ਨੂੰ ਪਿਆਰ ਦੀ ਇੰਤਹਾ ਤੱਕ ਲੈ ਜਾਂਦੇ ਆ, ਹੱਦ ਤੱਕ ਲੈ ਜਾਂਦੇ ਆ, ਵਿਆਹ ਕਰਾ ਲੈਂਦੇ ਆ। ਵਿਆਹ ਕਰਾਉਣ ਤੋਂ ਬਾਅਦ
ਪਰ ਮੈਂ ਮੈਂ Brahma Nand Giri ਜੀ, ਇੱਕ ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਸ਼ਾਇਦ ਨਹੀਂ ਹੋ ਹੋਵਾਂਗਾ, ਜਾਂ ਮੈਨੂੰ ਸ਼ਾਇਦ ਇਸ ਗੱਲ ਦੇ ਵਿੱਚ ਸ਼ਾਇਦ ਭੁਲੇਖਾ ਹੋਵੇ, ਥੋੜਾ ਦੂਰ ਕਰ ਸਕਦੇ ਹੋ, ਵੀ ਜਦੋਂ ਆਪਾਂ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੇ ਆ, ਚਾਹੇ ਕਾਲਜ ਹੈ ਚਾਹੇ ਯੂਨੀਵਰਸਿਟੀ, ਕਿਸੇ ਵੀ ਅਦਾਰੇ ਦੇ ਵਿੱਚ, ਆਪਾਂ ਨਾਮ ਉੱਥੇ ਆਪਣਾ ਸਹੀ ਲਿਖਾਵਾਂਗੇ। ਮੈਨੂੰ ਤੁਹਾਡਾ ਨਾਮ ਪਤਾ, ਤੁਹਾਨੂੰ ਮੇਰਾ ਨਾਮ ਪਤਾ ਹੈ।
ਬਿਲਕੁਲ ਬਿਲਕੁਲ,
ਜੇਕਰ ਉੱਥੇ ਤੁਸੀਂ ਕੁਮਾਰ ਸਿੰਘ ਆਪਣਾ ਨਾਮ ਲਿਖਾਓਗੇ ਤਾਂ ਤੁਹਾਡਾ ਉਹ ਨਾਮ ਜਿਹੜਾ ਸਰਟੀਫਿਕੇਟ ਤੁਸੀਂ ਨਾਮ ਚੇਂਜ ਕਿਤੇ ਚੱਲੇਗਾ ਹੀ ਨਹੀਂ। ਤਾਂ ਫਿਰ ਇਹ ਮੁਸਲਿਮ ਭਾਈਚਾਰੇ ਦੇ ਜਿਹੜੇ ਲੋਕ ਨੇ, ਜਾਂ ਆਪਾਂ ਨੂੰ ਲਵ ਜਿਹਾਦ ਕਹਿੰਦੇ ਆ, ਤਾਂ ਉਹ ਨਾਮ ਬਦਲਿਆ ਉੱਥੇ ਰੱਖਦੇ ਆ ਜਾਂ ਉਹਨਾਂ ਨੂੰ ਨਾਮ ਪਤਾ ਨਹੀਂ ਹੁੰਦਾ?
ਇਹ ਬਹੁਤ ਬਹੁਤ ਵਧੀਆ ਤੇ ਉਹਦੇ ਵਾਲੀ ਗੱਲ ਕੀਤੀ ਤੁਸੀਂ। ਇਹ ਜਿੰਨੇ ਲੋਕ ਇਹਨੂੰ ਐਪੀਸੋਡ ਨੂੰ ਦੇਖਣਗੇ ਉਹਨਾਂ ਤੱਕ ਵੀ ਜਾਣਕਾਰੀ ਜਾਣੀ ਚਾਹੀਦੀ ਹੈ। ਇਹ ਕਰਦੇ ਕੀ ਹੈ, ਜਾਂ ਤਾਂ ਸੁਣੋ ਕਰਦੇ ਕੀ ਹੈ, ਐਡਮਿਸ਼ਨ ਲੈ ਲਈ, ਪੰਜਾਬੀ ਯੂਨੀਵਰਸਿਟੀ ਬਹੁਤ ਵੱਡਾ ਅਦਾਰਾ ਹੈ ਉਦਾਹਰਨ ਦੇ ਤੌਰ ਤੇ, ਐਡਮਿਸ਼ਨ ਲੈ ਲਈ ਇਹਨਾਂ ਨੇ ਐਮਏ 'ਚ, ਐਡਮਿਸ਼ਨ ਲੈ ਲਈ ਕਿਤੇ ਆਨਰ 'ਚ, ਇਹਨਾਂ ਨੇ ਟਾਰਗੇਟ ਕਿਹਨੂੰ ਕਰਨਾ?
ਹੂੰ ਮੈਂ ਮੈਂ ਇਹੀ ਕਨਸੈਪਟ ਪੁੱਛਿਆ ਨਾ ਤੁਹਾਨੂੰ, ਇਸੇ ਕਰਕੇ ਕਲੀਅਰ। ਹਾਂ। ਹੂੰ ਹੂੰ ਹੂੰ
ਸਪੋਰਟਸ ਵਿੰਗ ਵਾਲੀ ਕੁੜੀ ਨੂੰ, ਕਿਸੇ ਸਿੰਪਲ ਆਨਰ ਵਾਲੀ ਬੱਚੀ ਨੂੰ, ਜਿਹਨਾਂ ਇਹਨਾਂ ਦੇ ਡਿਪਾਰਟਮੈਂਟ ਨਾਲ ਕੋਈ ਸਬੰਧ ਨਾ ਹੋਏ।
ਹੂੰ ਠੀਕ।
ਅਦਾਰੇ ਨਾਲ ਸਬੰਧ ਹੈ, ਡਿਪਾਰਟਮੈਂਟ ਨਾਲ ਸਬੰਧ ਨਹੀਂ।
ਹੂੰ
ਉਹਨੂੰ ਜਿਹੜਾ ਮਰਜ਼ੀ ਨਾਂ ਦੱਸ ਕੇ, ਜੋ ਮਰਜ਼ੀ ਦੱਸ ਕੇ ਭਰਮਾਉਂਦੇ ਆ।
ਹੂੰ
ਜਦੋਂ ਇਹਨਾਂ ਨੇ ਸਾਡੇ ਭਾਰਤੀ ਸੱਭਿਅਤਾ ਦੇ ਮੁਤਾਬਕ ਵਿਆਹ ਕਰਾ ਲਿਆ, ਬੱਚੀ ਆਪਣੇ ਪਰਿਵਾਰ ਤੋਂ ਟੁੱਟ ਗਈ, ਅਗੇਂਸਟ ਜਾ ਕੇ ਮੈਰਿਜ ਕਰੇਗੀ, ਉਹਦੇ ਕੋਲ ਪਿਛੋਕੜ ਦੇ ਵਿੱਚ ਬੈਕਅਪ ਨਹੀਂ ਰਿਹਾ, ਇੱਕੋ ਹੀ ਬੰਦਾ ਬੈਕਅਪ ਹੈ ਜਿਹਦੇ ਨਾਲ ਉਹਨੇ ਵਿਆਹ ਕਰਾਇਆ, ਜਿਹਦੇ ਨਾਲ ਉਹ ਭੱਜੀ ਹੈ।
ਹੂੰ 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 ਠੀਕ।
ਜਦੋਂ ਭੱਜੀ ਹੈ ਫਿਰ ਉਹਨੂੰ ਇਹ ਗੱਲ ਪਤਾ ਲੱਗਦਾ ਵੀ ਇਹ ਵੀ ਅਬਦੁਲ ਹੈ, ਠੀਕ ਹੈ।
ਹੂੰ ਮਤਲਬ ਬਾਅਦ ਚ ਪਤਾ ਲੱਗੇਗਾ ਜਾ ਕੇ।
ਫਿਰ ਉਹਦੇ ਕੋਲ ਸ਼ਬਦ ਬਾਅਦ ਚ ਪਤਾ ਲੱਗੇਗਾ। ਕੋਸ਼ਿਸ਼ ਕਰਦੇ ਆ ਵੀ ਪਹਿਲੇ ਬੱਚੇ ਤੱਕ ਪਤਾ ਹੀ ਨਾ ਲੱਗੇ।
ਹੂੰ
ਜਿਹੜਾ ਇਹ ਕਰ ਰਹੇ ਆ, ਲਵ ਜਹਾਦ ਕਰਨ ਤੇ ਲੱਗੇ ਆ, ਇਹ ਐਸੇ ਉਹਦੇ ਨਾਲ ਲੱਗੇ ਆ ਦੂਸ਼ਿਤ ਬੁੱਧੀ ਨਾਲ, ਇਹ ਕੋਸ਼ਿਸ਼ ਕਰਦੇ ਆ ਪਹਿਲੇ ਬੱਚੇ ਤੱਕ ਹੀ ਨਾ ਪਤਾ ਲੱਗੇ। ਜਦੋਂ ਪਹਿਲੇ ਬੱਚੇ ਤੱਕ ਨਹੀਂ ਪਤਾ ਲੱਗਦਾ, ਉਸ ਤੋਂ ਬਾਅਦ ਫਿਰ ਉਹ ਬੱਚੀ ਉਸ ਦਰਦ ਚੋਂ ਗੁਜ਼ਰਦੀ ਹੈ ਜਿਹੜਾ ਇਹਨਾਂ ਦੇ ਇਸਲਾਮ ਦੇ ਵਿੱਚ ਹੈ ਤਲਾਕ, ਤਿੰਨ ਤਲਾਕ ਵਾਲਾ ਮਸਲਾ, ਉਹਦੇ ਚੋਂ ਗੁਜ਼ਰਦੀ ਹੈ। ਫਿਰ ਉਹ ਹਲਾਲਾ ਦੇ ਵਿੱਚੋਂ ਗੁਜ਼ਰਦੀ ਹੈ ਦਰਦ ਚੋਂ, ਠੀਕ ਹੈ। ਫਿਰ ਉਹਨੂੰ ਪਤਾ ਲੱਗਦਾ ਵੀ ਮੈਂ ਕਿੱਡੀ ਬੱਜਰ ਗਲਤੀ ਕੀਤੀ ਹੈ ਆਪਣਾ ਹਿੰਦੂ ਸਿੱਖ ਧਰਮ ਛੱਡ ਕੇ, ਤੇ ਕਿੱਡੇ ਕੁ ਵੱਡੇ ਇਹਨਾਂ ਦੇ ਗੈਂਗ 'ਚ ਆ ਕੇ ਫਸ ਗਈ। ਫਿਰ ਉਹਦੇ ਕੋਲ ਕੋਈ ਰਸਤਾ ਨਹੀਂ ਰਹਿੰਦਾ ਸਵਾਏ ਸੁਸਾਈਡ ਦੇ, ਸਵਾਏ ਮੌਤ ਦੇ, ਤੇ ਵਾਪਸੀ ਘਰ ਤਾਂ ਹੋ ਹੀ ਨਹੀਂ ਸਕਦੀ। ਪਰਿਵਾਰ ਉਹਨੂੰ ਐਕਸੈਪਟ ਨਹੀਂ ਕਰਦਾ। ਇਹ ਲੋਕੀ ਸਿਰਫ ਮਸ਼ੀਨ ਦੇ ਤੌਰ ਤੇ ਇਹਨੂੰ ਯੂਜ਼ ਕਰਦੇ ਆ। ਇਹਨਾਂ ਦਾ ਧਰਮ ਇਹ ਗੱਲ ਕਹਿੰਦਾ, ਐਪਰੀਸ਼ੀਏਟ ਕਰਦੇ ਆ ਇਹਨਾਂ ਨੂੰ, ਇਹਨਾਂ ਦੀਆਂ ਏਜੰਸੀਆਂ, ਇਹਨਾਂ ਦੇ ਪਿੱਛੇ ਕੰਮ ਕਰਨ ਵਾਲੀਆਂ ਵੱਡੀਆਂ ਜਥੇਬੰਦੀਆਂ ਜਿਹੜੀਆਂ ਪੈਸੇ ਖਰਚਦੀਆਂ। ਇਹਨਾਂ ਨੇ ਤਾਂ ਸਾਡੀਆਂ ਜਾਤਾਂ ਦੇ ਹਿਸਾਬ ਨਾਲ ਧੀਆਂ ਭੈਣਾਂ ਦੇ ਮੁੱਲ ਰੱਖੇ ਹੋਏ ਆ ਵੀ ਜਿਹੜਾ ਇਸ ਜਾਤ ਦੀ ਕੁੜੀ ਨਾਲ ਲਵ ਜਹਾਦ ਕਰੇਗਾ ਉਹਨੂੰ ਇੰਨੇ ਪੈਸੇ।
ਕੋਈ ਮਸਲਾ ਆਇਆ ਤੁਹਾਡੇ ਕੋਲ ਇਦਾਂ ਦਾ?
ਬਹੁਤ ਅਨੇਕਾਂ ਅਨੇਕਾਂ ਮਸਲੇ ਆਏ ਆ।
ਹੂੰ
ਤੁਸੀਂ ਹੁਣ ਦੇਖੋ, ਚਲੋ ਲੇਟੈਸਟ ਮਸਲਾ ਇੱਕ ਪੂਰੇ ਵਿਸ਼ਵ 'ਚ ਚੱਲਿਆ, ਆਸਟ੍ਰੇਲੀਆ ਦੇ ਵਿੱਚ ਮਸਲਾ ਆਇਆ, ਤੁਸੀਂ ਦੇਖਿਆ ਸਾਰਿਆਂ ਨੇ ਚੈਨਲਾਂ ਦੇ ਉੱਤੇ, ਇੱਕ ਚਾਲੀਆਂ ਸਾਲਾਂ ਦਾ, ਪੈਂਤੀਆਂ ਸਾਲਾਂ ਦਾ ਬੰਦਾ ਚੌਦਾਂ ਸਾਲ ਦੀ ਸਾਡੀ ਸਿੱਖ ਬੱਚੀ ਨੂੰ ਰੱਖਦਾ, ਠੀਕ ਆ, ਉਹਦੇ ਨਾਲ ਦੁਰਵਰਤੋਂ ਕਰਦਾ, ਉਹਦੇ ਸਾਥੀ ਕਰਦੇ ਆ, ਗੈਂਗ ਰੇਪ ਕਿਹਾ ਜਾ ਸਕਦਾ ਉਹਨੂੰ, ਠੀਕ ਆ, ਉਹ ਗਰੂਮਿੰਗ ਗੈਂਗ ਹੈ ਜਿਹੜਾ ਗੈਂਗ ਰੇਪ ਕਰ ਰਹੇ ਆ ਇਹ।
ਹੂੰ ਹੂੰ ਗਰੂਮਿੰਗ ਗੈਂਗ ਆਪਾਂ। ਹੂੰ ਹੂੰ
ਉਹਦੇ ਬਾਵਜੂਦ ਆਪਣੇ ਆਪ ਨੂੰ ਕਿਵੇਂ ਸਾਫ਼, ਕਿਸੇ ਮੁਸਲਮਾਨ ਦਾ ਬਿਆਨ ਆਇਆ ਜੇ ਭਾਈਚਾਰੇ ਦੀ ਗੱਲ ਸੀ, ਕਿਸੇ ਮੁਸਲਮਾਨ ਵਿਦਵਾਨ ਦਾ, ਕਿਸੇ ਮੁਸਲਮਾਨ ਮੌਲਵੀ ਦਾ ਇਸ ਗੱਲ ਤੇ ਬਿਆਨ ਆਇਆ?
ਹੂੰ
ਕਿਉਂ ਨਹੀਂ ਆਂਦਾ?
ਫਿਰ ਇਹਦਾ ਮਤਲਬ ਇਹ ਕਿ ਆਪਣੇ ਜਿਹੜੇ ਸਿੱਖ ਹਿੰਦੂ ਭਾਈਚਾਰੇ ਦੇ ਜਿਹੜੇ ਮੁਖੀ ਹੈ, ਜਿਹਨੂੰ ਆਪਾਂ ਮੁਖੀ ਬਣਾ ਕੇ ਅੱਗੇ ਲੈ ਕੇ ਚੱਲਦੇ, ਉਹ ਫਿਰ ਇਸ ਚੀਜ਼ ਨੂੰ ਸਮਝ ਨਹੀਂ ਰਹੇ, ਜਾਂ ਜਾਂ ਲੋਕ ਨਹੀਂ ਉਹਨਾਂ ਦੀ ਮੰਨਦੇ, ਜਾਂ ਉਹ ਸਮਝਾਉਣ ਦੇ ਵਿੱਚ ਨਾਕਾਮ ਨੇ।
ਹਾਂ ਬਿਲਕੁਲ, ਅੱਜ ਸਮਝ ਰਹੇ ਨੇ ਨਾ। ਦੇਖੋ ਦੇਖੋ ਸਿੱਖ ਪ੍ਰਚਾਰਕ ਵੀ ਬਹੁਤ ਗਿਣਤੀ 'ਚ ਇਸ ਗੱਲ ਦਾ ਵਿਰੋਧ ਕਰਨ ਲੱਗ ਗਏ ਬਹੁਤ ਥਾਵਾਂ ਤੇ, ਬਹੁਤ ਕਥਾਵਾਂ ਦੇ ਵਿੱਚ ਦੇਖਿਆ, ਹਿੰਦੂ ਜਿਹੜੇ ਵਿਦਵਾਨ ਕਥਾਵਾਚਕ ਨੇ ਉਹ ਇਸ ਗੱਲ ਤੇ ਚਿੰਤਾ ਵਿਅਕਤ ਕਰਨ ਲੱਗੇ।
ਹੂੰ
ਨਾਲ ਚਿੰਤਾ ਪ੍ਰਗਟ ਕਰਨ ਦੇ ਬਾਵਜੂਦ ਉਹ ਬੱਚਿਆਂ ਨੂੰ ਪ੍ਰਚਾਰ ਦੇ ਵਿੱਚ ਇਸ ਗੱਲ ਲੱਗੇ ਸਮਝਾਣ ਵੀ ਪੁੱਤਰ, ਆਪਣੇ ਨਾਲ ਇਹ ਕੁਝ ਧੋਖਾ ਹੋ ਰਿਹਾ ਤੇ ਆਪਾਂ ਧੋਖੇ ਤੋਂ ਬਚ ਕੇ ਆਪਣੇ ਧਰਮ ਪ੍ਰਤੀ ਵਫਾਦਾਰ ਰਹਿਣਾ। ਠੀਕ ਹੈ, ਕਿਵੇਂ ਰਹਿਣਾ ਇਹ ਤੁਸੀਂ ਦੇਖਣਾ। ਇਹਨਾਂ ਲੋਕਾਂ ਨੇ ਹਰ ਤਰ੍ਹਾਂ ਦੇ ਨਾਮ ਬਦਲ ਕੇ, ਹਰ ਤਰ੍ਹਾਂ ਦਾ ਸਿਸਟਮ ਕਰਕੇ, ਉਹਨਾਂ ਦਾ ਧਰਮ ਕਹਿੰਦਾ ਯਾਰ, ਉਹ ਕਹਿੰਦੇ ਸਾਨੂੰ ਕਾਫਰ ਗਿਣਦੇ ਨੇ, ਉਹਨਾਂ ਦੀ ਧਾਰਮਿਕ ਕਿਤਾਬ ਸਾਨੂੰ ਕਾਫਰ ਕਹਿੰਦੀ ਹੈ। ਸਾਡਾ ਕੋਈ ਧਾਰਮਿਕ ਗ੍ਰੰਥ ਕਿਸੇ ਦੂਜੇ ਧਰਮ ਨੂੰ ਮਾੜਾ ਕਹਿੰਦਾ ਦੱਸੋ? ਅਸੀਂ ਕਿੱਥੋਂ ਇੱਕ ਹੋ ਜਾਂਗੇ? ਅਸੀਂ ਕਿਵੇਂ ਭੁੱਲ ਜਾਂਗੇ ਦਸਵੇਂ ਪਾਤਸ਼ਾਹ ਦੀ ਗੱਲ ਨੂੰ?
ਉਹ ਤਾਂ ਫਿਰ ਉਹਨੂੰ ਜਦੋਂ ਸਮਝਾ ਕੇ ਭੇਜਿਆ ਜਾਂਦਾ ਕਿ ਤੁਸੀਂ ਇਦਾਂ ਕਰਨਾ, ਉਹ ਤਾਂ ਫਿਰ ਕਰਨਗੇ ਹੀ।
ਉਹ ਤਾਂ ਤਨਖਾਹੀਏ ਨੇ ਜੀ, ਤਨਖਾਹ ਤੇ ਨੇ, ਏਜੰਸੀਆਂ ਦੇ ਬੰਦੇ ਨੇ। ਤੇ ਇਹਦੇ ਖਿਲਾਫ ਜਿਹੜੇ ਸਾਡੇ ਭਾਈਚਾਰੇ ਦੇ ਲੋਕ ਜਿਹੜੇ ਨਮਾਜ਼ਾਂ ਅਦਾ ਕਰਾ ਰਹੇ ਨੇ, ਜਿਹੜੇ ਸਾਡੇ ਹਿੰਦੂ ਧਰਮ ਦੇ, ਚਾਹੇ ਉਹ ਸੰਗਰੂਰ 'ਚ ਪਿੱਛੇ ਘਟਨਾ ਹੋਈ, ਧੂਰੀ 'ਚ ਹੋਈ, ਹੋਰ ਬੜੀਆਂ ਥਾਵਾਂ ਤੇ ਹੋਈਆਂ ਘਟਨਾ, ਜਿਹੜੀਆਂ ਸੇਵੀਆਂ ਬਣਾ ਕੇ ਉਹਨਾਂ ਦੇ ਰੋਜੇ ਖਿਲਾਣ ਜਾਂਦੇ ਆ, ਉਹ ਹਿੰਦੂਆਂ ਨੂੰ ਪੁੱਛਣਾ ਚਾਹੁੰਦਾ ਮੈਂ।
ਉਹ ਤਾਂ ਪੰਜਾਬ 'ਚ ਵੀ ਹੈ ਖਾਸ ਕਰਕੇ।
ਹਾਂ, ਅੱਜ ਉਹਨਾਂ ਹਿੰਦੂਆਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਹੁਣ ਪੁੱਛੋ ਇਹਨਾਂ ਨੂੰ, ਗਰੂਮਿੰਗ ਗੈਂਗ ਵਾਲਿਆਂ ਤੇ ਲਵ ਜਹਾਦੀਆਂ ਨੂੰ, ਵੀ ਤੁਸੀਂ ਸਾਡੀਆਂ ਧੀਆਂ ਭੈਣਾਂ ਦਿਖਦੀਆਂ, ਜਾਂ ਜਿਹੜੇ ਸੇਵੀਆਂ ਖਵਾ ਰਹੇ ਆ ਉਹ ਵੀ ਨਿਕਾਹ ਕਰਾਉਣ ਉਧਰ, ਉਹ ਵੀ ਕਰਾਉਣ। ਉਹ ਕਰਦੇ ਆ, ਭਾਈਚਾਰੇ ਵਾਲਾ ਨਹੀਂ ਕਰਦੇ ਨਾ। ਸਾਡੇ ਵਰਗੇ ਤਾਂ ਕੱਟੜਪੰਥੀ ਸਾਨੂੰ ਤਾਂ ਨਾ ਕਰਨ, ਸਾਡੇ ਤਾਂ ਕਿਸੇ ਬੰਦੇ ਨੂੰ ਨਾ ਕਰਨ, ਪਰ ਜਿਹੜੇ ਇਹਨਾਂ ਨਾਲ ਭਾਈਚਾਰਾ ਨਿਭਾਉਂਦੇ ਸਾਡੇ, ਚਾਹੇ ਸਿੱਖ ਨੇ ਚਾਹੇ ਹਿੰਦੂ ਨੇ, ਉਹਨਾਂ ਬੱਚਿਆਂ ਦੇ ਉਧਰ ਵਿਆਹ ਕਰਦੇ ਨੇ, ਕਰਦੇ ਨੇ ਆਪਣੀਆਂ ਕੁੜੀਆਂ ਨਾਲ? ਕਿਸੇ ਕੀਮਤ ਤੇ ਨਹੀਂ। ਔਰ ਕੋਈ ਇੱਕ ਮੌਲਵੀ ਮੈਨੂੰ ਐਸਾ ਦਿਖਾਓ ਜਿਹੜੇ ਕਹਿੰਦੇ ਆ ਵੀ ਹਿੰਦੂ ਸਿੱਖ ਭਾਈਚਾਰਾ ਸਾਡਾ, ਅਸੀਂ ਸਿੱਖਾਂ ਨਾਲ ਬਹੁਤ ਪਿਆਰ ਰੱਖਦੇ ਆ, ਜਿਨ੍ਹਾਂ ਨੇ ਉੱਥੇ ਹਮਦਰਦੀ ਪ੍ਰਗਟ ਕੀਤੀ ਹੋਏ ਤੇ ਇਹਨਾਂ ਮੁਸਲਮਾਨ ਜਵਾਕਾਂ ਨੇ ਗੱਲ ਕੀ ਹੋਏ ਵੀ ਅਸੀਂ ਲਵ ਜਹਾਦ ਤੇ ਗਰੂਮਿੰਗ ਗੈਂਗ ਦੇ ਖਿਲਾਫ ਆ। ਇੱਕ ਮੌਲਵੀ ਦੀ ਸਟੇਟਮੈਂਟ ਦਿਖਾ ਦਿਓ, ਨਹੀਂ ਦਿੰਦੇ ਬਿਲਕੁਲ। ਉਹਨਾਂ ਦੀ ਪੱਟੀਆਂ।
ਪੰਜ ਲੱਖਾਂ ਦਾ ਮਸਲਾ ਵੀ ਹੈ ਕੋਈ ਇੱਕ
ਮਹਾਰਾਜ ਜੀ, ਉਹਨਾਂ ਦੇ ਧਰਮ 'ਚ ਜਿਹੜੇ ਸਾਡੇ ਧਰਮਾਂ ਦੇ ਵਿੱਚ ਜ਼ੁਲਮ ਹੈ, ਉਹਨਾਂ ਦੇ ਧਰਮਾਂ ਦੇ ਵਿੱਚ ਇਨਾਮ ਹੈ।
ਹੂੰ
ਮੋਟੀ ਜੀ ਗੱਲ ਹੈ,
ਵੀ ਜਿਹੜਾ ਇਹ ਕਰੇਗਾ ਉਹਨੂੰ ਪੰਜ ਲੱਖ ਮਿਲੇਗਾ।
ਉਹਨੂੰ ਇਨਾਮ ਮਿਲੇਗਾ ਜੀ। ਠੀਕ ਹੈ, ਸਾਡੇ ਧਰਮ ਦੇ ਵਿੱਚ ਜ਼ੁਲਮ ਹੈ।
ਫਿਰ ਇਹ ਫੰਡਿੰਗ ਕਿੱਥੋਂ ਆਉਂਦੀ ਹੈ ਇਹਨਾਂ ਨੂੰ?
ਬੜੀਆਂ ਏਜੰਸੀਆਂ ਬੈਠੀਆਂ ਉਹਨਾਂ ਦੀਆਂ ਮੁਸਲਮਾਨਾਂ ਦੀਆਂ ਜਿਹੜੀਆਂ ਕਰ ਰਹੀਆਂ, ਸਾਰੀ ਦੁਨੀਆ ਹੀ ਅਰਬ ਅਰਬ ਕੰਟਰੀਆਂ ਦੇਖ ਲਓ ਤੁਸੀਂ।
ਨਹੀਂ, ਫਿਰ ਇਹ ਇਹ ਦੇਖੋ, ਜੇ ਆਪਾਂ ਇਸਲਾਮਿਕ ਧਰਮ ਵੱਲ ਜਾਂਦੇ ਆ, ਉਹ ਪੈਸੇ ਦਿੰਦੇ ਹੈਗੇ ਨੇ, ਉਹ ਲਾਲਚ, ਉਹ
ਨਹੀਂ, ਧਰਮ ਵੱਲ ਤਾਂ ਨਹੀਂ ਜਾਂਦੇ, ਗੱਲ ਕਰਦੇ ਆ। ਹਾਂ,
ਗੱਲ ਕਰਦੇ ਆ ਵੀ ਉਹ ਲਾਲਚ ਦੇ ਸਕਦੇ ਆ। ਜਦੋਂ ਜਦੋਂ ਗੱਲ ਚਰਚ ਦੀ ਆਉਂਦੀ ਹੈ ਤਾਂ ਉੱਥੇ ਵੀ ਉਹ ਲਾਲਚੀ ਹੈ, ਤਾਂ ਫਿਰ
ਲਾਲਚ ਦਿੰਦੇ ਆ ਮਹਾਰਾਜ। ਦੇਖੋ, ਚਰਚ ਵਾਲਿਆਂ ਦਾ ਲਾਲਚ ਬੜਾ ਕਲੀਅਰ ਕੱਟ ਹੈ।
ਲਾਲਚ ਸਾਰੇ ਪਾਸੇ ਲਾਲਚ ਆ ਗਿਆ।
ਹਾਂ ਹਾਂ,
ਤਾਂ ਫਿਰ ਮੈਂ ਫਿਰ ਉੱਥੇ ਆਵਾਂਗਾ ਕਿ ਸਾਡੇ ਸਾਡੇ ਹਿੰਦੂ,
ਉਹ ਜ਼ੁਲਮ ਕਰ ਰਹੇ ਆ, ਇਹ ਮੰਨਣਾ ਪਊਗਾ ਵੀ ਮੁਸਲਮਾਨ ਜ਼ੁਲਮ ਕਰ ਰਹੇ ਆ। ਜਿਹੜੇ ਕ੍ਰਿਸਚਨ ਹੈ ਉਹਨਾਂ ਦਾ ਧਰਮ ਪਰਿਵਰਤਨ ਕਰਾਉਣ ਦਾ ਇੰਨਾ ਕੁ ਫਰਕ ਆ ਆਪਸ ਚ ਵੀ ਉਹ ਸਾਡੇ ਬੱਚਿਆਂ ਨੂੰ ਪੜ੍ਹਾਈ ਰਾਹੀਂ ਮਾਨਸਿਕ ਤੌਰ ਤੇ ਚੇਂਜ ਕਰਕੇ, ਜਿਵੇਂ ਮਹਾਰਾਜਾ ਦਲੀਪ ਸਿੰਘ ਨਾਲ ਹੋਇਆ, ਠੀਕ ਹੈ, ਉਹ ਸਾਨੂੰ ਪੜ੍ਹਾਈ ਦੇ ਜ਼ਰੀਏ ਚੇਂਜ ਕਰਕੇ ਲੈ ਕੇ ਜਾ ਰਹੇ। ਉਹ ਸਾਨੂੰ ਅੱਜ ਵੀਜ਼ਿਆਂ ਦੇ ਚੱਕਰ 'ਚ, ਰੁਜ਼ਗਾਰ ਦੇ ਚੱਕਰ 'ਚ ਸਰਕਾਰਾਂ ਫੇਲ ਨੇ,
ਫਿਰ ਸਾਡਾ ਹਿੰਦੂ ਸਿੱਖ ਭਾਈਚਾਰਾ, ਉਹਦਾ ਧਰਮ, ਉਹਦੇ ਆਗੂ, ਉਹਦੇ ਮੁਖੀ, ਉਹ ਕਿੱਥੇ ਖੜੇ ਆ?
ਦੋਵਾਂ ਨੇ ਟਾਰਗੇਟ। ਹਾਂ, ਦੇਖੋ, ਜਿੱਥੇ ਤਾਂ ਆ ਗਈ ਰੁਜ਼ਗਾਰ ਦੇ ਮਸਲੇ ਦੀ ਗੱਲ, ਉੱਥੇ ਧਾਰਮਿਕ ਜਿਹੜੇ ਆਗੂ ਹੈ, ਸਾਡੇ ਪ੍ਰਚਾਰਕ ਹੈ, ਰੁਜ਼ਗਾਰ ਤਾਂ ਨਹੀਂ ਕਿਸੇ ਨੂੰ ਦੇ ਸਕਦੇ, ਤਾਂ ਮੰਨਣਾ ਪਊਗਾ ਸਾਨੂੰ, ਬੜੀ ਸਪਸ਼ਟ ਗੱਲ ਹੈ। ਵਿਦੇਸ਼ਾਂ ਦੇ ਵੀਜ਼ੇ ਸਾਡੇ ਧਾਰਮਿਕ ਆਗੂ ਤਾਂ ਨਹੀਂ ਦੇ ਸਕਦੇ। ਇੱਥੇ ਸਰਕਾਰਾਂ ਫੇਲ ਨੇ, ਸਰਕਾਰਾਂ ਫੇਲ ਨੇ, ਸਰਕਾਰਾਂ ਨੂੰ ਚਲਾਉਣ ਵਾਲੇ ਲੋਕ ਫੇਲ ਨੇ।
ਪਰ ਸਰਕਾਰਾਂ ਲਈ ਤਾਂ ਸਾਰੇ ਧਰਮ ਬਰਾਬਰ ਹੈ।
ਮਹਾਰਾਜ ਜੀ, ਪੋਲੀਟੀਸ਼ੀਅਨਾਂ ਵਾਸਤੇ ਸਾਰੇ ਧਰਮ ਬਰਾਬਰ ਹੈ, ਬਿਲਕੁਲ ਤੁਹਾਡੀ ਸੱਚੀ ਗੱਲ ਹੈ, ਪਰ ਪੋਲੀਟੀਸ਼ੀਅਨਾਂ ਨੂੰ ਫੰਡ ਵੀ ਤਾਂ ਚਾਹੀਦੇ ਆ, ਸਰਕਾਰਾਂ ਨੂੰ ਫੰਡ ਵੀ ਤਾਂ ਚਾਹੀਦੇ ਆ, ਤੇ ਫੰਡ ਵੀ ਇਹੀ ਮੁਹੱਈਆ ਕਰਾ ਸਕਦੇ ਆ। ਪੂਅਰ ਬੰਦਾ ਫੰਡ ਕਿੱਥੋਂ ਮੁਹੱਈਆ ਕਰਾਏਗਾ? ਰਿਚ ਮੈਨ ਹੀ ਫੰਡ ਮੁਹੱਈਆ ਕਰਾਏਗਾ। ਤੇ ਰਿਚ ਮੈਨ ਕੌਣ ਨੇ ਅੱਜ ਦੀ ਡੇਟ 'ਚ? ਕ੍ਰਿਸਚਨ, ਉਹਨਾਂ ਦੇ ਗੈਂਗ, ਮੁਸਲਮਾਨ ਗੈਂਗ, ਉਹ ਉਹਨੇ ਫੰਡਿੰਗ ਕਰਦੇ ਆ, ਬਿਲਕੁਲ ਕਰਦੇ ਆ ਜੀ, ਬਿਲਕੁਲ ਮੁੱਕਰਿਆ ਨਹੀਂ ਜਾ ਸਕਦਾ ਇਸ ਗੱਲ ਤੋਂ।
ਕ੍ਰਿਸਚੀਅਨ ਫੰਡਿੰਗ ਕਰਦੇ ਆ ਲੀਡਰਾਂ ਨੂੰ।
ਕਲੀਅਰ ਹੈ ਵੀ ਮੋਟੇ ਜਿਹੜੇ ਲੀਡਰ ਆ, ਜਿਹੜੇ ਇਲੈਕਸ਼ਨਾਂ ਲੜਦੇ ਆ, ਜਿੱਥੇ ਜਿੱਥੇ ਵੱਡੇ ਵੱਡੇ ਲੀਡਰ ਕ੍ਰਿਸਚਨ ਬੈਠੇ ਆ, ਉਹ ਫੰਡਿੰਗ ਕਰਦੇ ਆ।
ਪਰ ਇੱਕ ਗੱਲ ਤਾਂ ਕਲੀਅਰ ਹੈ ਜਿਹੜੀ ਮੈਂ ਆਪਾਂ ਤੁਸੀਂ ਦੇਖੋ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਮੁੱਖ ਹਾਈਵੇ ਤੇ ਤੁਸੀਂ ਜਾਓ ਵੀ ਕ੍ਰਿਸਚਨਾਂ ਨੇ ਵੱਡੀ ਵੱਡੀ ਜਗ੍ਹਾ ਲੈ ਕੇ ਉੱਥੇ ਆਪਣੇ ਜਿਹੜੇ ਸਤਸੰਗ ਘਰ ਜੋ ਵੀ ਕਰਦੇ ਆ, ਇਹ ਚਰਚਾਂ ਖੋਲ੍ਹਣ ਲਈ ਬੜੀ ਜਗ੍ਹਾ ਲਈ ਹੈ। ਤਾਂ ਮੈਨੂੰ ਲੱਗਦਾ ਕਿਸ ਤੋਂ ਫੰਡ ਨਹੀਂ ਇਕੱਠਾ ਕੀਤਾ ਹੋਣਾ। ਤਾਂ ਆਪਣੇ ਆਪਾਂ ਜੇ ਕਦੇ ਮੰਦਿਰ ਜਾਂ ਗੁਰਦੁਆਰਾ ਸਾਹਿਬ ਲਈ ਕੋਈ ਜਗ੍ਹਾ ਲੈਣੀ ਹੋ ਤਾਂ ਆਪਾਂ ਨੂੰ ਉਹਦੇ ਲਈ ਬਹੁਤ ਸਾਰਾ ਪਾਪੜ ਵੇਲਣੇ ਪੈਂਦੇ ਆ। ਪਰ
ਮਹਾਰਾਜ ਜੀ ਦੇਖੋ, ਵੱਡੀ ਗੱਲ ਦੱਸਦਾ ਇੱਕ, ਜਦੋਂ ਚਰਚ ਬਣ ਰਹੀ ਉੱਥੋਂ ਵਾਲੀ, ਮੋਗੇ ਵਾਲੀ ਬਣਦੀ, ਵਿਸ਼ਵ ਦੀ ਸਭ ਤੋਂ ਵੱਡੀ ਚਰਚ ਹੈ।
ਹੂੰ
ਤੁਸੀਂ ਮੈਨੂੰ ਕਿਸੇ ਮੰਦਿਰ ਜਾਂ ਗੁਰਦੁਆਰੇ ਦੇ ਉਦਘਾਟਨ ਦੇ ਸੀਐਮ ਨੂੰ ਬੁਲਾ ਕੇ ਦਿਖਾਓ, ਉਹ ਆ ਕੇ ਫੰਡ ਦੇ ਕੇ ਦਿਖਾਏ। ਉਹ ਪਤਾ ਕੀ ਕਹਿਣਗੇ? ਧਾਰਮਿਕ ਤੌਰ ਤੇ ਜੀ ਅਸੀਂ ਤੁਹਾਨੂੰ ਰਿਲੀਜਨ ਬੇਸ ਤੇ, ਰਿਲੀਜਨ ਟੱਚ 'ਚ ਫੰਡ ਨਹੀਂ ਦੇ ਸਕਦੇ, ਸਰਕਾਰ ਦੇ ਕੋਈ ਉਹ ਨਹੀਂ ਹੈ।
ਨਹੀਂ ਦੇ
ਉੱਥੇ ਕਿਵੇਂ ਦਿੱਤਾ ਜਾ ਸਕਦਾ?
ਫੰਡ ਦਿੱਤਾ,
ਉੱਥੇ ਉਸ ਸਮੇਂ ਦਾ ਮੌਜੂਦਾ ਸੀਐਮ ਚੰਨੀ ਉੱਥੇ ਹਾਜ਼ਰ ਰਿਹਾ, ਜਿਵੇਂ ਅੱਜ ਚੌਂਕੀਦਾਰ ਤੌਰ ਤੇ।
ਹੂੰ ਕਿੰਨਾ ਫੰਡ ਦਿੱਤਾ?
ਦੇਖੋ, ਉਹ ਉਹਨਾਂ ਦੀ ਉਹ ਹੈ ਵੀ ਉਹਨਾਂ ਨੇ ਕੀ ਕੀਤਾ, ਉਹਨਾਂ ਦੀ ਹਰ ਪ੍ਰਕਾਰ ਦੀ ਐਨਓਸੀ ਪਾਸ ਹੋਈ। ਤੁਸੀਂ ਦੱਸ ਦਿਓ ਇੱਥੇ ਕਿਸੇ ਮੰਦਿਰ ਗੁਰਦੁਆਰੇ ਦੀ ਹੁੰਦੀ ਹੋਏ? ਸਾਨੂੰ ਤਾਂ ਲੜ ਕੇ ਧਾਰਮਿਕ ਸਥਾਨ ਬਣਾਉਣੇ ਪੈਂਦੇ ਆ।
ਮਤਲਬ ਕਿ ਸਰਕਾਰਾਂ ਇਨਵੋਲਵਮੈਂਟ ਉਹਨਾਂ ਨੂੰ,
ਇੱਕ ਹਜ਼ਾਰ ਪਰਸੈਂਟ, ਇੱਕ ਹਜ਼ਾਰ ਪਰਸੈਂਟ ਇਨਵੋਲਵ ਹੈ।
ਜਦੋਂ ਸਰਕਾਰਾਂ ਇਨਵੋਲਵ।
ਤੁਸੀਂ ਜੇ ਹੁਣ ਬੜੇ ਵੱਡੇ ਵੱਡੇ ਸਿੱਖ ਪ੍ਰਚਾਰਕ ਇੱਧਰ ਉੱਧਰ ਜਾ ਰਹੇ ਆ, ਪੰਜਾਬ 'ਚ ਰਾਜਨੀਤੀ 'ਚ ਬਹੁਤ ਉਥਲ ਪੁਥਲ ਆ ਰਿਹਾ ਹੈ ਨਾ। ਜੇ ਮੈਂ ਨਿੱਕੀ ਜਿਹੀ ਗੱਲ ਕਹਾਂ ਫਿਰ ਬਹੁਤ ਵੱਡੇ ਪੱਧਰ ਤੇ ਚਲੀ ਜਾਏਗੀ।
ਚਲੋ ਠੀਕ ਹੈ ਬ੍ਰਹਮਾਨੰਦ, ਚਲੋ ਠੀਕ ਹੈ ਬ੍ਰਹਮਾਨੰਦ ਗਿਰੀ ਦੀ ਸਮਝ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ।
ਭਾਈਚਾਰਾ ਇੱਕ ਪਾਸੇ ਨਹੀਂ ਹੋਣਾ ਚਾਹੀਦਾ, ਦੋਨੇ ਪਾਸੇ ਹੋਣਾ ਚਾਹੀਦਾ। ਜੈ ਮਾਈ, ਜੈ ਮਹਾਕਾਲ ਜੀ।
ਸੋ ਇਹ ਸਨ ਬ੍ਰਹਮਾਨੰਦ ਗਿਰੀ ਜੀ, ਮੁਖੀ ਹਿੰਦੂ ਤਖਤ ਭਾਰਤ, ਜਿਨ੍ਹਾਂ ਨੇ ਬਹੁਤ ਬੇਬਾਕ ਗੱਲਾਂ ਕੀਤੀਆਂ। ਅਕਸਰ ਇਹ ਬੇਬਾਕ ਗੱਲਾਂ ਕਰਦੇ ਨੇ, ਚਾਹੇ ਉਹ ਕਿਸੇ ਧਰਮ ਨੂੰ ਵੀ ਲੈ ਕੇ ਗੱਲਬਾਤ ਹੋਵੇ। ਇਸ ਤੋਂ ਬਾਅਦ ਕਿਸੇ ਹੋਰ ਸ਼ਖਸੀਅਤ ਨਾਲ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।
Khas Mulakat.